ਕੀ ਹੋ ਗਿਆ ਹੁਣ? ਐਂ ਕਸਰ ਸੱਟਿਆ?
ਲੈ ਬੈਠ ਵੀ ਨਹੀਂ ਸਕਦਾ ਤੁਹਾਡੇ ਕੋਲ? ਮੈਂ ਬੈਠੀ ਆ।
ਕੋਈ ਕੰਮ ਧੰਦਾ ਕਰ ਲੈ ਬਾਹਰ, ਕਿੰਨੇ ਕੰਮ ਪਏ ਆ ਕਰਨ ਵਾਲੇ, ਕੱਪੜੇ ਧੋਣ ਵਾਲੇ ਪਏ ਆ। ਹੈਂ?
ਕੰਮ ਨਿਬੇੜ ਕੇ ਆਈ ਆ, ਨਾਲੇ ਕੱਪੜੇ ਕੱਲ ਨੂੰ ਧੋਊਂਗੀ।
ਅੱਜ ਕੀ ਹੋ ਗਿਆ?
ਆ ਦੋ ਚਾਰ ਤਾਂ ਸੂਟ ਆ, ਹੁਣ ਉਹਨਾਂ ਦਾ ਕੀ ਧੋਵਾਂ, ਉਹਨਾਂ ਲਈ ਕੀ ਮਸ਼ੀਨ ਲਾਉਂਗੀ, ਹੁਣ ਕੱਲ ਨੂੰ ਇਕੱਠੇ ਧੋਊਂਗੀ ਸਾਰੇ।
ਮੰਮੀ ਫੇਰ ਬੋਲੂਗੀ ਵੀ ਅੰਦਰ ਵੜ ਕੇ ਬਹਿ ਜਾਂਦੇ ਦੋਨੇ ਜਾਣੇ।
ਮੰਮੀ ਮੇਰੀ ਮੰਮੀ ਨੂੰ ਕੁਛ ਨਹੀਂ ਕਹਿੰਦੀ, ਤੁਸੀਂ ਬੋਲਦੇ ਰਹਿੰਦੇ ਹੋ।
ਕਿਆ?
ਮੰਮੀ ਤਾਂ ਮੈਨੂੰ ਇੱਕ ਮਿੰਟ ਵੀ ਕੁਛ ਨਹੀਂ ਕਹਿੰਦੀ ਹੈਗੀ। ਉਹ ਤਾਂ ਮੈਨੂੰ ਕਹਿੰਦੀ ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ ਲਿਆ ਕਰ, ਤੁਸੀਂ ਲੜਦੇ ਰਹਿੰਦੇ ਹੋ।
ਹੂੰ। ਕਰ ਲਿਆ ਕਰ।
ਤੁਸੀਂ ਬਾਹਲੀਆਂ ਚੱਕਾਂ ਜਿਹੀਆਂ ਚਾਹੁੰਦੇ ਹੋ।
ਮੈਂ ਕੀ ਚੱਕ ਚ ਆ ਗਿਆ?
ਇੱਕ ਗੱਲ ਦੱਸੋ, ਗੱਡੀ ਤਾਂ ਤੁਸੀਂ ਲਿਆਂਦੀ ਨਵੀਂ ਹੈ, ਤੇ ਮੈਨੂੰ ਇੱਕ ਵਾਰੀ ਵੀ ਨਹੀਂ ਬਾਹਰ ਲੈ ਕੇ ਗਏ ਉਸ ਤੇ ਹਜੇ।
ਹੂੰ। ਹੂੰ। ਕਿੱਥੇ ਲੈ ਕੇ ਜਾਵਾਂ? ਕਿਤੇ ਨਹੀਂ ਲੈ ਕੇ ਜਾ ਸਕਦਾ ਜਿੰਨਾ ਚਿਰ ਨੰਬਰ ਨਹੀਂ ਲੱਗਦਾ। ਕੰਪਨੀ ਵਾਲੇ ਨੇ ਤੇਰੇ ਸਾਹਮਣੇ ਤਾਂ ਕਿਹਾ ਵੀ ਜਿੰਨਾ ਚਿਰ ਨੰਬਰ ਨਹੀਂ ਲੱਗਦਾ ਓਨਾ ਚਿਰ ਤੁਸੀਂ ਬਾਹਰ ਨਹੀਂ ਜਾ ਸਕਦੇ, ਸ਼ਹਿਰ ਸ਼ਹਿਰ 'ਚ ਹੀ ਰਹੋ।
ਹਾਂ, ਸ਼ਹਿਰ ਸ਼ਹਿਰ 'ਚ ਤਾਂ ਰਹਿ ਸਕਦੇ ਆ, ਕਿੰਨੀਆਂ ਜਗ੍ਹਾ ਨੇ ਘੁੰਮਣ ਨੂੰ, ਕਦੇ ਲੈ ਕੇ ਗਏ ਹੋ ਘੁਮਾਉਣ ਮੈਨੂੰ?
ਉਹ ਕੋਈ ਨਹੀਂ, ਫਿਰ ਨੰਬਰ ਲੱਗ ਜਾਂਦੇ, ਉਦੋਂ ਬਾਅਦ ਚੱਲਾਂਗੇ।
ਉਹ ਤਾਂ ਬਾਹਰ ਜਾਣ ਵਾਸਤੇ ਆ, ਜੇ ਆਪਾਂ ਸ਼ਹਿਰ ਤੋਂ ਬਾਹਰ ਜਾਣਾ ਤਾਂ ਨੰਬਰ ਚਾਹੀਦਾ, ਸ਼ਹਿਰ ਦੇ ਵਿੱਚ ਵਿੱਚ ਤਾਂ ਆਪਾਂ ਜਾ ਹੀ ਸਕਦੇ ਆ ਥਾਰ ਤੇ।
ਉਹ ਚੱਲਾਂਗੇ ਫਿਰ, ਤੈਨੂੰ ਮੈਂ ਕਹਿ ਤਾ ਨਾ ਜਦੋਂ ਚੱਲਾਂਗੇ। ਆ ਪਹਿਲਾਂ ਗੁਰਦੁਆਰੇ ਜਾਈਏ, ਠੀਕ ਹੈ?
ਆਹੋ,
ਨਹਾ ਧੋ ਕੇ ਪਹਿਲਾਂ ਗੁਰਦੁਆਰੇ ਜਾ ਕੇ ਆਉਣ ਦੇ ਫਿਰ।
ਹੁਣ ਨਹਾਏ ਧੋਏ ਤਾਂ ਬੈਠੇ ਹੋ ਤੁਸੀਂ, ਤਿਆਰ ਵੀ ਬੈਠੇ ਹੋ ਤੁਸੀਂ, ਬਸ ਗੱਲ ਰੌਲਾ ਹੈ ਵੀ ਤੁਰ ਕੇ ਰਾਜੀ ਨਹੀਂ ਮੇਰੇ ਨਾਲ।
ਕੋਈ ਨਹੀਂ, ਜਾ ਵੜਾਂਗੇ, ਤੂੰ ਘਰ ਦੇ ਕੰਮ ਕਰ। ਅੱਜ ਮੈਂ ਜਾ ਕੇ ਆਉਣਾ ਮਾੜਾ ਜਿਹਾ ਗੁਰਦੁਆਰੇ ਜਾ ਕੇ, ਯਾਰ ਦੋਸਤ ਨੂੰ ਆਉਣਾ, ਮੈਨੂੰ ਕਿਹਾ, ਕਹਿੰਦਾ ਗੱਡੀ ਦਿਖਾ ਕੇ ਲੈ ਕੇ, ਫਿਰ ਉੱਥੇ ਦੋ ਤਿੰਨ ਗੇੜੇ ਲਾ ਕੇ ਆਵਾਂਗੇ।
ਹਾਂ, ਸਹੀ ਗੱਲ ਆ, ਯਾਰ ਦੋਸਤ ਜ਼ਰੂਰੀ ਆ। ਤੁਸੀਂ ਮੇਨ ਗੱਲ ਇਹ ਕਹੋ ਨਾ ਵੀ ਗੱਡੀ ਤਾਂ ਉਹਨਾਂ ਵਾਸਤੇ ਲਈ ਆ ਮੈਂ, ਵੀ ਉਹਨਾਂ ਨੂੰ ਘੁਮਾਉਣਾ ਫਿਰਨਾ ਉਹਦੇ 'ਚ।
ਆਪਣੇ ਕੋਲੇ ਆਈ ਟਵੰਟੀ ਖੜੀ ਹੈ ਨਾ, ਉਹਦੇ ਵਿੱਚ ਘਰ ਦੇ, ਇਹ ਯਾਰਾਂ ਦੋਸਤਾਂ ਵਾਸਤੇ ਬਸ।
ਕਿਉਂ? ਚਲ ਠੀਕ ਆ, ਆਈ ਟਵੰਟੀ ਚ ਕਿੰਨਾ ਘੁਮਾਉਣ ਲੈ ਕੇ ਜਾਂਦੇ ਜੋ ਘਰ ਦੇ ਵਾਸਤੇ ਆ ਤਾਂ। ਹਾਂ, ਬਸ ਉਹ ਖੁੰਝੇ ਲਾ ਕੇ ਰੱਖ ਦੋਗੇ ਹੁਣ ਤੁਸੀਂ।
ਹੁਣ ਤੂੰ ਮੇਰੇ ਨਾਲ ਲੜਨਾ, ਹੁਣ ਤੂੰ ਮੇਰੇ ਨਾਲ ਲੜਨਾ, ਮੇਰੀ ਗੱਲ ਸੁਣ, ਕੁਝ ਨਹੀਂ ਹੁੰਦਾ, ਠੀਕ ਹੈ? ਹੋਰ ਕੋਈ ਗੱਲਬਾਤ ਕਰਨੀ ਆ ਉਹ ਕਰ, ਰੋਟੀ ਪਾਣੀ ਖਵਾ ਦੇ, ਫਿਰ ਜਾਂਦੇ ਆ ਯਾਰ, ਮੈਨੂੰ ਜਾਣ ਦੇ, ਟਾਈਮ ਬਹੁਤ ਹੋਇਆ।
ਰੋਟੀ ਪਹਿਲਾਂ ਤਿੰਨ ਵਾਰੀ ਪਿੱਛੋਂ ਤਾਂ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ, ਮੈਂ ਨਹੀਂ ਖਾਣੀ। ਦੋ ਵਾਰ ਤਾਂ ਚਾਹ ਪੀ ਲਈ, ਭੁੱਖ ਕਿੱਥੇ ਰਹਿ ਗਈ ਤੁਹਾਡੀ ਬਾਕੀ?
ਚੱਲ ਠੀਕ ਹੈ, ਹੁਣ ਤੂੰ ਐਂ ਕਹਿ ਵੀ ਮੈਂ ਇੱਥੋਂ ਉੱਠਣਾ ਨਹੀਂਗਾ, ਬਸ ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਨਾ ਉਹ ਬਸ ਤੂੰ ਅੱਗੇ ਕੱਟ ਦਿਆ ਕਰ।
ਆਏਂ ਕਿਉਂ ਕਰਦੇ ਹੁੰਨੇ ਤੁਸੀਂ?
ਹਾਂ।
ਤੁਸੀਂ ਤੁਹਾਡੇ ਨਾਲ ਦੋ ਮਿੰਟ ਕੋਈ ਪਿਆਰ ਨਾਲ ਬਹਿ ਕੇ ਗੱਲਾਂ ਕਰ ਲਾਂ, ਉਹ ਵੀ ਨੀ ਤੁਹਾਡੇ ਤੋਂ ਜਰੀਆਂ ਜਾਂਦੀਆਂ। ਜੇ ਲੜ ਪਾਓ ਤਾਂ ਤੁਸੀਂ ਜਰ ਹੀ ਨਹੀਂ ਸਕਦੇ।
ਹੂੰ।
ਹੁਣ ਤਾਂ ਕੋਈ ਗੱਲ ਕਰੀ ਨਹੀਂ ਚੱਜ ਦੀ, ਹੁਣ ਤਾਂ ਕੋਈ ਗੱਲ ਕਰ ਲਓ, ਲੜਦੇ ਹੀ ਰਹਿੰਦੇ ਹੋ ਸਾਰਾ ਦਿਨ।
ਫਿਰ ਆ ਆ ਗਿਆ ਮੁੰਡੇ ਦਾ ਮੈਸੇਜ, ਕਹਿੰਦਾ ਕਦੋਂ ਕੁ ਆਏਗਾ।
ਬਸ ਇਹੀ ਤਾਂ ਲੂਤੀਆਂ ਲਾਉਂਦੇ ਆ ਤੁਹਾਨੂੰ, ਚੱਕਾਂ ਦਿੰਦੇ, ਇਹੀ ਤਾਂ ਲੜਵਾਉਂਦੇ ਆ ਆਪਾਂ ਨੂੰ।
ਚਾਹੁੰਦੀ ਕੀ ਆ ਹੁਣ ਤੂੰ?
ਚਾਹੁੰਦੀ ਮੈਂ ਆਏ ਆ, ਮੈਨੂੰ ਪਹਿਲਾਂ ਤਾਂ ਐਂ ਦੱਸੋ ਵੀ ਜਿਹੜਾ ਬੰਦਾ ਤੁਹਾਨੂੰ ਲੂਤੀਆਂ ਲਾਉਂਦਾ ਉਹਦਾ ਨਾਮ ਦੱਸੋ ਇੱਕ ਵਾਰੀ, ਕੌਣ ਆ ਜਿਹੜਾ ਤੁਹਾਨੂੰ ਐਂ ਕਹਿੰਦਾ ਵੀ ਇਹ ਵੀ ਘਰ ਦੇ ਆਏ ਹੁੰਦੇ ਆ, ਘਰ ਦੇ ਆਏ ਹੁੰਦੇ ਜਾਂ ਆਪਣੇ ਖਿਲਾਫ ਲੂਤੀਆਂ ਲਾਉਂਦਾ, ਕੌਣ ਆ ਉਹ ਬੰਦਾ?
ਓਏ ਮੈਨੂੰ ਕੋਈ ਨਹੀਂ ਲੁੱਤੀ ਲਾਉਂਦਾ ਯਾਰ, ਮੈਨੂੰ ਕੌਣ ਲੁੱਤੀ ਲਾ ਦੂਗਾ ਦੱਸ? ਜਿਹੜੀ ਗੱਲ ਸਹੀ, ਜਿਹੜੀ ਜਿਹੜੀ ਗੱਲ ਸਹੀ ਹੁੰਦੀ ਹੈ ਨਾ, ਸਿਰਫ ਉਹੀ ਕਹਿਣਾ ਮੈਂ।
ਤੁਹਾਨੂੰ ਤਾਂ ਬਹੁਤ ਲੂਤੀਆਂ ਲਾ ਸਕਦੇ ਨੇ, ਤੁਸੀਂ ਤਾਂ ਇੱਕ ਦੀਆਂ ਗੱਲਾਂ 'ਚ ਆ ਜਾਂਦੇ ਹੋ।
ਹੁਣ ਲੁੱਤੀ ਨੂੰ ਦੱਸ ਮੈਂ ਕਿਤੇ ਡਾਂਗ ਮਾਰੀ ਜਾਂ ਹੁਣ ਮੈਂ ਕਿਹਨੂੰ ਕੁਛ ਕਹਿਤਾ?
ਹਮ।
ਤੁਸੀਂ ਤੁਸੀਂ ਹਰ ਇੱਕ ਦੀਆਂ ਗੱਲਾਂ 'ਚ ਆ ਕੇ ਘਰੇ ਆ ਕੇ ਲੜਦੇ ਹੋ। ਹੁਣ ਵੀ ਹੁਣ ਵੀ ਕਿਸੇ ਦੇ ਕਹਿਣ ਤੇ ਤੁਹਾਨੂੰ ਕਹਿ ਤਾ ਕਿਸੇ ਨੇ, ਉਹ ਯਾਰ ਬੁੜੀਆਂ ਥੋੜਾ ਗੱਡੀਆਂ 'ਚ ਘਮਾਈਦਾ ਹੁੰਦਾ ਯਾਰ, ਬੁੜੀਆਂ ਤਾਂ ਘਰੇ ਹੀ ਚੰਗੀਆਂ ਲੱਗਦੀਆਂ ਨੇ, ਬੁੜੀਆਂ ਤਾਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਨੇ, ਕਿਸੇ ਨੇ ਕਹਿਤਾ ਹੋਊਗਾ ਤੁਹਾਨੂੰ?
ਲੈ, ਇਹ ਸੋਚਣੀ ਹੈ ਯਾਰ ਤੁਹਾਡੀ, ਮੈਨੂੰ ਨਹੀਂ ਪਤਾ।
ਹਾਂ, ਸੋਚਣੀ ਕਿਉਂ ਆ? ਇਹੀ ਗੱਲਾਂ ਤੁਹਾਡੇ ਦਿਮਾਗ 'ਚ, ਇਹੀ ਕਹਿੰਦੇ ਨੇ ਤੁਹਾਨੂੰ।
ਮੈਨੂੰ ਕੋਈ ਨਹੀਂ ਕੁਝ ਕਹਿ ਸਕਦਾ, ਮੈਂ ਜੋ ਕਰਨਾ ਆਪਦੀ ਮਨ ਦੀ ਮਰਜ਼ੀ ਨਾਲ ਕਰੂੰਗਾ, ਠੀਕ ਹੈ? ਤੁਸੀਂ ਯਾਰ ਕਿਉਂ ਐਵੇਂ ਘਰੇ ਕਲੇਸ਼ ਪਾਉਣੇ ਹੁੰਦੇ ਸੁੱਕੀ ਸਾਂਦੀ?
ਮੈਨੂੰ ਪਤਾ ਹੀ ਹੈ, ਤੁਹਾਨੂੰ ਆਈ ਕਹਿੰਦੇ ਆ ਸਾਰੇ ਵੀ ਜੁੱਤੀ ਮੇਰੀ ਜੁੱਤੀ ਥੱਲੇ ਲੱਗ ਕੇ ਨਹੀਂ ਰਹਿਣਾ ਚਾਹੀਦਾ, ਹਨਾ?
ਹਾਂ ਹਾਂ,
ਹਨਾ, ਇਹੀ ਕਹਿੰਦੇ ਆ ਹਨਾ ਵੀ ਤੀਵੀਆਂ ਤਾਂ ਆਏ ਆ, ਬੁੜੀਆਂ ਤਾਂ ਆਏ ਆ, ਬੁੜੀਆਂ ਤਾਂ ਆਏ ਆ, ਬੁੜੀਆਂ ਨੂੰ ਤਾਂ ਆਪਦੀ ਅਹ, ਜੁੱਤੀ ਹੇਠ ਰੱਖੇ ਹੈ, ਉਹਨਾਂ ਤੋਂ ਕੰਮ ਹੀ ਕਰਾਵੇ, ਉਹਨਾਂ ਨੂੰ ਤੇ ਬਾਹਰ ਅੰਦਰ ਨਾ ਲੈ ਕੇ ਜਾਵੇ, ਚੰਬਲ ਜਾਂਦੀਆਂ ਨੇ, ਸਿਰ ਚੜ ਜਾਂਦੀਆਂ ਨੇ। ਇਹ
ਸੱਚ ਹੀ ਕਿਹਾ ਫਿਰ ਕਿਸੇ ਨੇ, ਸੱਚ ਹੀ ਕਿਹਾ ਇਹ ਸਾਰੇ ਯਾਰ ਦੋਸਤ ਨੇ।
ਯਾਰ ਦੋਸਤਾਂ ਨੇ ਕਿਹਾ।
ਨਹੀਂ, ਇਹ ਤਾਂ ਪੁਰਾਣੇ ਟਾਈਮ ਤੋਂ ਗੱਲਾਂ ਚੱਲਦੀਆਂ ਆਈਆਂ ਨੇ। ਹਾਂ
ਚੱਲਦੀਆਂ ਇਹੋ ਜਿਹੇ ਪੁਰਾਣੇ ਟਾਈਮ ਵਾਲੇ ਸੀਗੇ ਜਿਹੜੇ ਕਹਿੰਦੇ ਸੀ ਬੁੜੀਆਂ ਨੂੰ ਗਲਤ, ਤਾਂ ਹੀ ਤਾਂ ਫਿਰ ਕੀ ਕੀ ਕਰਕੇ ਕੀ ਖੱਟ ਗਏ।
ਆਹ ਤੂੰ ਮੈਨੂੰ ਐਂ ਦੱਸ, ਤੇਰੀ ਮੰਮੀ ਤੇਰੇ ਡੈਡੀ ਦੇ ਬਰਾਬਰ ਇੰਨਾ ਬੋਲਦੀ ਹੈ?
ਹਾਂ ਹਾਂ, ਸਾਰੇ ਹੀ ਬੋਲਦੇ ਹੁੰਦੇ ਆ।
ਆਹ ਬੋਲਦੀ ਹੈ ਨਾਲੇ।
ਜਦੋਂ ਬੰਦਾ ਸੁਣਦਾ ਨਹੀਂ ਹੁੰਦਾ ਫਿਰ ਬੁੜੀ ਨੂੰ ਬੋਲਣਾ ਹੀ ਪੈਂਦਾ, ਜਿਵੇਂ ਤੁਸੀਂ ਨਹੀਂ ਮੇਰੀ ਗੱਲ ਸੁਣਦੇ ਕੋਈ।
ਆਹੋ ਬੋਲਦੀ ਆਹੋ, ਮੈਨੂੰ ਪਤਾ ਹੀ ਹੈ, ਦਿਖਦਾ ਹੀ ਹੈ ਸਾਰਾ।
ਦੱਸੋ ਮੈਨੂੰ, ਦੱਸੋ ਕੌਣ ਕਹਿੰਦਾ?
ਮੈਨੂੰ ਕੋਈ ਨਹੀਂ ਕੁਛ ਕਹਿੰਦਾ, ਠੀਕ ਹੈ ਨਾ? ਮੈਨੂੰ ਕੋਈ ਕੁਛ ਨਹੀਂ ਕਹਿੰਦਾ, ਕੋਈ ਕੁਛ ਨਹੀਂ ਕਹਿੰਦਾ ਕੋਈ।
ਕਹਿੰਦਾ ਕੋਈ ਤਾਂ ਕੋਈ ਨਾਮ ਦੱਸੋ।
ਜਦੋਂ ਮੈਂ ਤੈਨੂੰ ਕਹੀ ਜਾਂਦਾ ਮੈਨੂੰ ਕੋਈ ਕੁਛ ਕਹਿੰਦਾ ਨਹੀਂ, ਤੈਨੂੰ ਕੀ ਦੱਸਦਾ
ਮੈਨੂੰ ਪਤਾ ਹੈ, ਕਹਿੰਦਾ ਤੁਹਾਨੂੰ ਕੋਈ ਕੁਛ, ਕਦੇ ਤਾਂ ਕੋਈ ਮੇਰੇ ਬਾਰੇ ਤੁਹਾਨੂੰ ਕੁਛ ਕਹਿੰਦਾ, ਕਦੇ ਕਦੇ ਕੋਈ ਕੁੜੀ ਬਾਰੇ ਕੁਛ ਕਹਿੰਦਾ, ਮੈਨੂੰ ਪਤਾ ਤਾਂ ਹੀ ਤਾਂ ਪੁੱਛੀ ਜਾਂਦੀ ਆ।
ਫਿਰ? ਤੈਨੂੰ ਇਹ ਵੀ ਪਤਾ ਹੋਊਗਾ ਵੀ ਕੌਣ ਕਹਿੰਦਾ। ਫਿਰ ਤੈਨੂੰ ਇਹ ਵੀ ਪਤਾ ਹੋਊ ਤੈਨੂੰ ਕੌਣ। ਹਾਂ, ਮੇਰੇ ਕਿੰਨੇ ਕੁ ਯਾਰ ਦੋਸਤ ਆ?
ਦੇਖੋ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਸਾਨੂੰ ਨਾਮ ਦੱਸ ਦਿਓ ਬਸ ਇੱਕ ਵਾਰੀ।
ਉਹ ਕੋਈ ਨਹੀਂ ਯਾਰ, ਬਸ ਮੈਂ ਤੈਨੂੰ ਗੱਲ ਦੱਸਤੀ।
ਪਹਿਲਾਂ ਮੈਸੇਜ ਦੱਸੋ ਕਿਹਦੇ ਆਈ ਜਾਂਦੇ ਵਾਰੀ ਵਾਰੀ,
ਉਹ ਯਾਰ ਜਾਣਾਗਾ, ਬਿੰਦਰ ਦੇ ਮੈਸੇਜ ਆਇਆ ਤਾਂ।
ਦਿਖਾਓ। ਕਦੋਂ ਦਾ ਟੂ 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 ਕਰੀ ਜਾਂਦਾ।
ਜੇ ਮੇਰੇ ਫੋਨ 'ਚੋਂ ਕੁਛ ਨਾ ਨਿਕਲਿਆ ਤਾਂ ਸਹੁੰ ਖਾ ਵੀ ਬਸ ਮੈਨੂੰ ਹੁਣ ਜਾਣ ਦੇਂਗੀ।
ਇਹ ਕੀ ਮਤਲਬ ਹੋਇਆ?
ਬਸ ਫਿਰ ਗੱਲ ਹੈ, ਜਾਂ ਤਾਂ ਫਿਰ ਫੋਨ ਨਾ ਚੈੱਕ ਕਰ।
ਕਿਤੇ ਨਹੀਂ ਜਾਣ ਦਿੰਦੀ ਮੈਂ। ਹਾਂ, ਕਰੂੰਗੀ ਆ ਬਸ। ਸਾਰੇ ਮੁੰਡਿਆਂ ਦੇ ਨੰਬਰ, ਬੂਆ ਮਰ ਜਾਏ, ਸੋ ਇੰਨੀਆਂ ਚੈਟਾਂ ਮੁੰਡਿਆਂ ਨਾਲ ਹੀ ਕਰੀ ਜਾਂਦੇ ਤੁਸੀਂ।
ਯਾਰ ਦੋਸਤ ਆ ਇਹ, ਯਾਰੀ ਨਾ ਖੱਟੀ ਆ, ਮੈਂ ਇਹ ਕਮਾਈ ਹੈ ਯਾਰੀ।
ਹਾਂ, ਤਾਂ ਹੀ ਸਾਰਾ ਦਿਨ ਫੋਨ ਤੇ ਬੈਠੇ ਰਹਿੰਦੇ ਹੋ। ਕਦੇ ਮੇਰੇ ਨਾਲ ਵੀ ਗੱਲਾਂ ਕਰ ਲਿਆ ਕਰੋ, ਪਤਾ ਨੀ ਇਹਨਾਂ ਨੇ ਕੀ ਗੱਲਾਂ ਕਰਦੇ, ਮੁੱਕਦੀਆਂ ਹੀ ਨਹੀਂ ਗੱਲਾਂ ਇਹਨਾਂ ਨਾਲ ਤੁਹਾਡੀਆਂ।
ਕੀ ਗੱਲਾਂ ਕਰਾਂ ਮੈਂ?
ਜਾ ਵਗ ਜਾਓ, ਜਾ ਵਗ ਜਾਓ।
ਕੋਈ ਨਹੀਂ ਵਗ ਜੂਗਾ, ਤੂੰ ਜਾ, ਮੈਨੂੰ ਕੁਛ ਖਾਣ ਨੂੰ ਲਿਆ ਦੇ ਛੇ ਦਿਨ, ਫਿਰ ਮੈਂ ਜਾਣਾ
ਨਾ ਉਹ ਉੱਥੋਂ ਉੱਥੇ ਹੀ ਖਾ ਲਿਓ, ਉਹਨਾਂ ਕੋਲ ਹੀ ਪਕਾ ਕੇ ਦੇ ਦੇਣਗੇ ਲੰਗਰ।
ਬਾਹਰ ਦਾ। ਮੈਨੂੰ ਮੈਂ ਖਾਣਾ ਨਹੀਂ ਕੁਛ, ਮਨਾ ਕੀਤਾ ਡਾਕਟਰ ਨੇ।
ਕੀਤਾ ਮਨਾ ਡਾਕਟਰ ਨੇ।
ਮੈਨੂੰ ਰੋਟੀ ਲਿਆ ਦੇ ਬਸ, ਮੈਂ ਰੋਟੀ ਖਾ ਕੇ ਜਾਊਂਗਾ। ਉਹਨਾਂ ਨੂੰ ਪਾਰਟੀ, ਓਏ ਉਹਨਾਂ ਨੂੰ ਪਾਰਟੀ
ਉਹ ਵੀ ਉਹਨਾਂ ਨੂੰ ਕਹਿ ਦਿਆ ਕਰੋ ਪਕਾ ਕੇ ਲਿਆਇਆ ਕਰਨਗੇ।
ਕੀ ਯਾਰ ਰੱਬਾ, ਕੀ ਜਦੋਂ ਬੰਦੇ ਬਣਾਈ ਦਿੱਤੇ ਸੀ, ਕੀ ਲੋੜ ਸੀ ਤੈਨੂੰ ਬੁੜੀਆਂ ਬਣਾਉਣ ਦੀ? ਹੈ ਬੁੜੀ ਬਣਾ ਕੇ ਫਿਰ ਬਾਅਦ ਚ ਆਪ ਵੀ ਪਛਤਾਇਆ ਉਹ।
ਅੱਛਾ, ਹੂੰ, ਪਛਤਾਇਆ ਬੁੜੀ ਬਣ ਕੇ ਤੇ ਨਾ ਕਰਾਉਂਦੇ।
ਹਾਂ, ਤੇ ਹੁਣ ਮੈਂ ਪਛਤਾਈ ਜਾਂਦਾ ਵਿਆਹ ਕਰਾ ਕੇ। ਵਧੀਆ ਕ- ਸਾਰਿਆਂ ਨੇ ਕਿਹਾ ਸੀ ਵੀ ਨਾ ਕਰਾ ਨਾ ਕਰਾ, ਹਜੇ ਕੀ ਉਮਰ ਹੋਈ ਹੈ ਤੇ ਤੀਹ
ਹਾਂ, ਵੇ ਕਹਿੰਦੇ ਲਾਉਂਦੇ ਆ ਨਾ ਲੁੱਤੀਆਂ, ਕਹਿੰਦੇ
ਤੀਹ ਪੈਂਤੀ ਸਾਲ ਦਾ ਹੋ ਕੇ ਵਿਆਹ ਕਰਾ ਲੈਂਦਾ। ਉਹ ਇਹ ਤਾਂ ਸੋਚਣੀ ਹੈ ਫਿਰ ਹੁਣ, ਜਦੋਂ ਆਹ ਚੀਜ਼ਾਂ ਪਤਾ ਨਹੀਂ ਸੀ ਮੈਨੂੰ ਆਏ ਹੋਣਗੀਆਂ।
ਬੁਲਾਇਓ ਨਾ ਮੈਨੂੰ, ਬੁਲਾਉਣ ਦੀ ਲੋੜ ਨਹੀਂ ਬਸ।
ਬੁਲਾਏ ਹੁਣ ਅਗਲਾ ਚੱਕ ਕੇ ਲੈ ਜਾ,
ਮੈਂ ਨਹੀਂ ਲੈ ਕੇ ਜਾਂਦੀ ਕੁਛ, ਮੈਂ ਕਿਹਾ ਤੁਹਾਡੇ ਨੌਕਰ ਰੱਖੀ ਹੋਏ ਕੰਮ ਕਰਾਂ।
ਫਿਰ ਪੈਰ ਮਾਰੇ ਚ ਡੋਲ ਦੇ। ਹੈ ਦੇਖ ਲਾ ਬੇਮਤੀ।
ਕੌਣ ਹੈ? ਕੌਣ?
ਅੱਛਾ, ਅਕੇ ਕੌਣ ਆ? ਮੈਂ ਘਰ ਦੀ ਮਾਲਕਣੀ ਹੈਗੀ।
ਕਿਵੇਂ? ਮੈਂ ਸਮਝੀ ਨਹੀਂ।
ਸਮਝੀ ਨੀ? ਮੈਂ ਤੇਰੀ ਦਾਦੀ ਸੱਸ ਆਂਗੀ।
ਉਹ ਅੱਛਾ ਅੱਛਾ, ਆ ਜਾਓ ਅੰਦਰ।
ਨਾ ਤੈਨੂੰ ਕਿਸੇ ਨੇ ਅਕਲ ਦਿੱਤੀ ਹੈ ਕਿ ਨਹੀਂ ਦਿੱਤੀ?
ਕੀ ਹੋ ਗਿਆ?
ਕੀ ਹੋ ਗਿਆ ਹਜੇ ਮੈਨੂੰ ਪੁੱਛਦੀ ਹੈ ਕਿ ਕੀ ਹੋ ਗਿਆ? ਕਿਵੇਂ ਬੁਲਾਉਂਦੇ ਹੁੰਦੇ ਜਦੋਂ ਕੋਈ ਘਰੇ ਆਵੇ?
ਉਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਚਲੋ ਤੁਸੀਂ ਅੰਦਰ, ਮੈਂ ਆ ਗਈ ਗੇਟ ਲਾ ਕੇ। ਹੁਣ ਇਹ ਕੌਣ ਆ ਗਈ? ਇਹ ਕਿਹੜੀ ਆਫਤ ਗੱਲ ਪਾ ਲਈ ਮੈਂ? ਮੇਰੀ ਆਫਤ ਆਪ ਦਾ ਬਹੁਤ ਹੈ ਨਹੀਂ ਘਰ। ਹੁਣ ਇਹਨਾਂ ਨਾਲ ਮੱਥਾ ਮਾਰੀ ਜਾਊਂਗੀ ਘੰਟਾ।
ਨਾ ਕੁੜੇ, ਤੇ ਤੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਮਾਰੀ ਮੇਰੇ ਮੱਥੇ ਦੇ ਵਿੱਚ, ਤੇ ਪੈਰੀ ਹੱਥ ਕੌਣ ਲਾਊਗਾ?
ਉਹ
ਤੈਨੂੰ ਕਿਸੇ ਨੇ ਸਿਖਾਇਆ ਕਿ ਨਹੀਂ ਕੁਛ ਸਿਖਾਇਆ?
ਨਹੀਂ ਨਹੀਂ।
ਨੋ ਆ ਤੂੰ ਇਸ ਘਰ ਦੀ, ਸਿਰ ਤੇ ਚੁੰਨੀ ਰੱਖਿਆ ਕਰ।
ਠੀਕ।
ਕੁੜੀਆਂ ਨੂੰ ਫਿਰ ਜੇ ਨਾ ਤੇਰਾ ਐਂ ਪਤਾ ਵੀ ਕੁੜੀ ਆ ਕਿ ਬਹੂ ਆ ਗਈ। ਸਾਡੇ ਨੀ ਘਰ ਦੇ ਵਿੱਚ ਇਹ ਚੱਲਦਾਗਾ, ਸਿਰ ਤੇ ਚੁੰਨੀ ਲੈਂਦੀਆਂ ਹੁੰਦੀਆਂ ਸਾਡੇ ਤਾਂ ਨੋਹਾਂ।
ਕੋਈ ਗੱਲ ਨਹੀਂ ਜੀ, ਧਿਆਨ ਰੱਖੂੰਗੀ ਅੱਗੇ ਤੋਂ, ਗਲਤੀ ਹੋ ਗਈ।
ਹਾਂ, ਤੇ ਨਾਲ ਸਾਰੇ ਕਿੱਧਰ ਗਏ ਆਪਣੇ?
ਉਹ ਗਏ ਹੋਏ ਨੇ, ਪਲਾਟ ਲਿਆ ਸੀਗਾ ਨਾ, ਉਹਦੀ ਰਜਿਸਟਰੀ ਕਰਵਾਉਣ ਗਏ ਹੋਏ ਨੇ।
ਅੱਛਾ।
ਹਾਂਜੀ।
ਤੇ ਧਿਆਨ ਰੱਖਿਆ ਕਰ ਇਹਨਾਂ ਗੱਲਾਂ ਦਾ, ਨਾਲ ਸਿਰ ਤੇ ਚੁੰਨੀ ਦਾ ਧਿਆਨ ਰੱਖਿਆ ਕਰ, ਤੇ ਨਾਲੇ ਜਦੋਂ ਕੋਈ ਬਾਹਰੋਂ ਆਵੇ ਨਾ, ਪੈਰੀ ਹੱਥ ਲਾਈਦੇ ਹੁੰਦੇ ਹੈਗੇ। ਤੇਰੀ ਮਾਂ ਨੇ ਤੈਨੂੰ ਕੁਝ ਵੀ ਨਹੀਂ ਸਿਖਾਇਆਗਾ?
ਠੀਕ ਹੈ ਜੀ। ਦਾਦੀ, ਇਹ ਗੱਲਾਂ ਵਿੱਚ ਮੇਰੀ ਮਾਂ ਨੂੰ ਕਿਉਂ ਵਿੱਚ ਲਿਆਈ ਜਾਂਦੇ ਹੋ? ਮੇਰੇ ਧਿਆਨ 'ਚ ਹੀ ਨਹੀਂ ਰਿਹਾ, ਮੇਰੀ ਮਾਂ ਨੇ ਤਾਂ ਮੈਨੂੰ ਸਾਰਾ ਕੁਝ ਸਿਖਾ ਕੇ ਹੀ ਭੇਜਿਆ।
ਅੱਛਾ, ਤੇਰੀ ਮੱਤ ਮਾਰੀ ਹੈਗੀ।
ਇਹ ਗੱਲਾਂ ਕਾਹਤੋਂ ਕਰੀ ਜਾਂਦੇ ਹੋ ਤੁਸੀਂ? ਚਲੋ ਮੇਰੇ ਤੋਂ ਗਲਤੀ ਹੋ ਗਈ, ਉਹ ਨਾ ਘਰੇ ਕੋਈ ਹੈ ਨਹੀਂ ਸੀਗਾ, ਤਾਂ ਮੈਂ ਸਿਰ ਤੇ ਚੁੰਨੀ ਨਹੀਂ ਲਈ।
ਤੇ ਨਾ ਚਾਹ ਦਾ ਨਾ ਪਾਣੀ ਦਾ ਹੈ, ਨਾ ਕੋਈ ਖੈਰ ਨਾ ਸੁੱਖ।
ਉਹ ਅ, ਨਹੀਂ ਨਹੀਂ, ਮੈਂ ਲਿਆਉਣੀ ਆ, ਤੁਸੀਂ ਮੈਨੂੰ ਗੱਲੀ ਲਾ ਲਿਆ ਤਾਂ ਕਰਕੇ ਲਿਆਉਣੀ ਚਾਹ।
ਲਿਆਉਣੀ ਹੈਗੀ, ਜਮੀ ਮੱਤ ਹੈ ਨੂੰ ਜੀ, ਦੇਖ ਲਾ। ਲਿਆਉਣੀ ਹੈ ਚਾਹ, ਲਿਆਉਣੀ ਹੈ ਚਾਹ। ਸਾਰੇ ਬਾਹਰ ਗਏ ਨਾ ਕਿ ਰਿਸ਼ਤੇ ਕਰਾਉਣ ਗਏ ਆ, ਥਾਂ ਲਿਆ ਗਾ। ਚੱਲ ਇਹ ਤਾਂ ਬਾਹਲਾ ਵਧੀਆ ਹੋ ਗਿਆ, ਥਾਂ ਲੈ ਜਾ।
ਆ ਲਓ ਬੇਬੇ, ਲਓ ਚਾਹ ਮੈਂ ਰੱਖਿਆ ਹੀ ਬਣੀ ਜਾਂਦੀ ਹੈ।
ਚੱਲ ਕੋਈ ਨਹੀਂ, ਬਹਿ ਜਾ।
ਹੋਰ ਘਰੇ ਵਧੀਆ ਸੀ ਸਾਰੇ?
ਹਾਂ ਹਾਂ, ਵਧੀਆ ਸੀਗੇ। ਨਾ ਨਾ ਬੁਲਾਈ ਦਾ ਹੁੰਦਾ ਸਭ ਨੂੰ ਪਿਆਰ ਨਾਲ ਵਧੀਆ, ਤੇ ਸਿਰ ਤੇ ਚੁੰਨੀ ਰੱਖੀ ਦੀ ਹੁੰਦੀ ਹੈਗੀ। ਸਾਡੇ ਨਾ ਸਿਰ ਤੇ ਚੁੰਨੀ ਰੱਖਦੀਆਂ ਸੀ, ਹਜੇ ਤੱਕ ਨਹੀਂ ਲਾਉਂਦੀਆਂ ਚੁੰਨੀ। ਤੇ ਆਹ ਤੁਹਾਡੇ ਵਰਗੀਆਂ ਹੋਣ ਆ ਕਿ ਅਸੀਂ ਪੜੀਆਂ ਨਾ ਤੇ ਭੋਰਾ ਮੱਤ ਨਹੀਂ ਤੁਹਾਨੂੰ।
ਹਮ, ਠੀਕ ਹੈ ਜੀ, ਕੋਈ ਗੱਲ ਨਹੀਂ, ਹੁਣ ਸਿੱਖ ਲੂੰਗੀ ਤੁਹਾਡੇ ਤੋਂ ਕੁਝ ਗੱਲਾਂ।
ਹਾਂ, ਮੈਂ ਦਾਦੀ ਹੈਗੀ।
ਅੱਛਾ, ਤੁਸੀਂ ਜਾਓਗੇ ਕਿ ਰਹੋਗੇ?
ਅੱਛਾ, ਮਗਰੋਂ ਮੈਂ ਆਈ ਹਾਂ, ਪਹਿਲਾਂ ਮੈਨੂੰ ਤੋਰ ਦੇ। ਕਿੱਧਰ ਜਾਣਾ ਗਾ? ਮੈਂ ਇੱਥੇ ਹੀ ਰਹੂੰਗੀ।
ਉਹ ਨਹੀਂ ਨਹੀਂ ਦਾਦੀ, ਉਹ ਮੈਨੂੰ ਆਏ ਸੀ ਨਾ ਵੀ ਤੁਸੀਂ ਮੰਮੀ ਨੂੰ ਮਿਲ ਕੇ ਜਾਣਾ ਹੋਊ।
ਹਾਂ, ਤੇਰੀ ਮੰਮੀ ਨੂੰ ਮਿਲ ਕੇ ਜਾਊਂਗੀ ਮੈਂ। ਤੇ ਕਿਹਦਾ ਕਹੂੰਗੇ ਉਹ?
ਆ ਜਾਣਗੇ, ਆਈ ਨਹੀਂ ਪਤਾ, ਟਾਈਮ ਵੀ ਲੱਗ ਸਕਦਾ ਆਉਣ ਨੂੰ, ਤਾਂ ਹੁਣੇ ਆ ਜਾਣ।
ਅੱਛਾ।
ਹਮ।
ਤੇ ਬਿਨਾਂ ਦੱਸੇ ਆ ਕੇ ਫੋਨ ਫੋਨ ਕੀਤਾ ਸੀਗਾ?
ਨਾ ਤੇ ਮੈਂ ਬਿਨਾਂ ਦੱਸੇ ਤੇ ਮੈਂ ਬਿਨਾਂ ਦੱਸੇ ਹੀ ਆਉਣਾ ਸੀ ਜਦੋਂ ਮੇਰਾ ਘਰ ਬਾਰ ਆ, ਮੇਰਾ ਜਵਾਕ ਜਾਂਦਾ ਗਾ ਇੱਥੇ। ਮੈਂ ਤੈਨੂੰ ਬਾਰ ਬਾਰ ਆਖਦੀ, ਮੈਂ ਦਾਦੀ ਸੱਸ ਆ ਇਸ ਘਰ ਦੀ ਆ।
ਅਹ ਨਹੀਂ ਨਹੀਂ, ਤੁਹਾਡਾ ਹੀ ਹੈ ਜੀ ਸਾਰਾ ਕੁਝ। ਮੈਂ ਤਾਂ ਵੈਸੇ ਪੁੱਛਣ ਮੈਂ ਕਈ ਵਾਰ ਮੈਂ ਫੋਨ ਕੀਤਾ ਹੋਵੇ, ਉਹਨਾਂ ਨੇ ਮੈਨੂੰ ਦੱਸਿਆ ਹੀ ਨਹੀਂ ਵੀ ਤੁਸੀਂ ਆਉਣਾ।
ਹਾਂ। ਉਹ ਕੀ ਦੱਸਣ ਜਦੋਂ ਮੈਂ ਫੋਨ ਹੀ ਨਹੀਂ ਲਾਇਆ ਗਾ।
ਅੱਛਾ, ਬਿਨਾਂ ਫੋਨ ਕੀਤੇ ਆ ਗਏ।
ਹਾਂ, ਬਿਨਾਂ ਫੋਨ ਕੀਤੇ ਆਈ ਹੈਗੀ।
ਅੱਛਾ, ਹੁਣ ਤੁਸੀਂ ਰਹੋਗੇ?
ਹਾਂ, ਮੈਂ ਰਹੂੰਗੀ। ਮੈਂ ਜਿਹੜੀ ਉਹ ਬਿੰਦਰ ਆ ਨਾ, ਉਹਦੀ ਸੱਸ ਆਂਗੀ।
ਅੱਛਾ, ਹਾਂ, ਉਹ ਤਾਂ ਮੈਂ ਸਮਝ ਗਈ ਸੀ। ਕੋਈ ਗੱਲ ਨਹੀਂ, ਨਾਲੇ ਹਾਂ ਵਧੀਆ, ਮੈਂ ਵੀ ਕੱਲੀ ਸੀ, ਤੁਹਾਡੇ ਨਾਲ ਮੇਰਾ ਜੀ ਲੱਗ ਜੂਗਾ ਘਰੇ।
ਹਾਂ। ਠੀਕ ਆ।
ਹਾਂਜੀ, ਮੈਂ ਚਲੋ ਚਾਹ ਵੇਖ ਲਾਂ।
ਆ ਜਿਹੜੀਆਂ ਹੁਣ ਦੀਆਂ ਪੜੀਆਂ ਗੁਣੀਆਂ ਨਾ, ਉਹ ਰਹੀ ਨਹੀਂ ਇਹਨਾਂ ਨੂੰ ਪਤਾ ਗਾ।
ਦੇਖ ਲਾ ਕਿਵੇਂ ਰੋਹ ਮਾਰਦੀ ਹੈ ਮੇਰੇ ਤੇ। ਆ ਜੱਸ ਜਾਣਾ ਆਪ ਤਾਂ ਵਗ ਗਿਆ ਨਾ, ਮੈਨੂੰ ਦੱਸ ਕੇ ਗਿਆ ਵੀ ਇਹ ਇੱਥੇ ਆਊਗੀ, ਪਰ ਇਹਨੇ ਕਿਹੜਾ ਕਿਸੇ ਨੂੰ ਦੱਸਿਆ ਵੀ ਮੈਂ ਆਊਂਗੀ, ਬਿਨਾਂ ਫੋਨ ਕੀਤੀ ਆ ਗਈ। ਨਾ ਅੱਗੇ ਮੇਰੀ ਸੱਸ ਘੱਟ ਸੀ, ਦੂਜੀ ਇਹ ਆ ਗਈ। ਪਹਿਲਾਂ ਤਾਂ ਉਹੀ ਨਹੀਂ ਟਿਕਦੀ ਸੀ ਰੋਹ ਮਾਰਨ, ਹਰਪ੍ਰੀਤ ਆਹ ਕੰਮ ਕਰਨਾ, ਹਰਪ੍ਰੀਤ ਆਹ ਕਰਨਾ, ਤੇ ਹੁਣ ਆਹ ਦੇਖ ਲਾ, ਉਹ ਵੀ ਮੇਰੇ ਮਾਂ ਦੇ ਮਿਹਣੇ ਦਿੰਦੀ ਸੀ, ਇਹ ਵੀ ਹੁਣ ਦੂਜੀ ਆ ਗਈ, ਮਾਂ ਨੇ ਤੇਰੀ ਨੇ ਆਈ ਨਹੀਂ ਸਿਖਾਇਆ, ਮਾਂ ਨੇ ਇਹ ਨਹੀਂ ਕਰਿਆ। ਪਤਾ ਨਹੀਂ ਜਿਵੇਂ ਮੇਰੀ ਮਾਂ ਨੇ ਇਹਨਾਂ ਦਾ ਕੁਛ ਚੱਕ ਲਿਆ, ਜਿਹੜਾ ਗੱਲ ਗੱਲ ਤੇ ਮੇਰੀ ਮਾਂ ਨੂੰ ਵਿੱਚ ਲੈ ਆਉਂਦੀਆਂ ਨੇ। ਜੀ ਕਰਦਾ ਸੀਗਾ ਵੀ ਇਹਨੂੰ ਜਵਾਬ ਤਾਂ ਦੇ ਦਾਂ, ਪਰ ਮੈਂ ਵੀ ਨਾ ਕਿਸੇ ਗੱਲੋਂ ਹੀ ਚੁੱਪ ਸੀਗੀ ਵੀ ਐਵੇਂ ਹੁਣ ਹੁਣ ਘਰੇ ਆਈ ਆ, ਬਾਅਦ ਚੋਂ ਐਵੇਂ ਲਾਂਭੇ ਹੀ ਦੇਈ ਜਾਊ, ਤੇਰੀ ਨੂੰਹ ਤੇ ਬੋਲਣ ਦੀ ਅਕਲ ਨਹੀਂ, ਮੈਨੂੰ ਐਂ ਬੋਲਦੀ ਐਂ ਬੋਲਦੀ ਆ। ਕੋਈ ਨਾ, ਜਿੰਨੇ ਦਿਨ ਤੂੰ ਰਹੇਂਗੀ ਨਾ ਇੱਥੇ ਰਹੀ ਜਾ। ਤੂੰ ਕਹਿੰਦੀ ਨਾ ਮੇਰਾ ਘਰ ਆ, ਮੇਰਾ ਘਰ, ਹਾਂ ਤੇਰਾ ਹੀ ਘਰ ਆ, ਮੈਂ ਕਿਹੜਾ ਇੱਥੇ ਰਹਿਣਾ, ਮੈਂ ਤਾਂ ਆਪਦਾ ਕਾਲਜ ਟੱਪ ਜਾ ਕਰੂੰਗੀ, ਮੁੜ ਕੇ ਆਪੇ ਦੋਨੇ ਜਣੇ ਗੱਲਾਂ ਕਰੋ, ਸੱਸ ਨੂੰ ਨਾ ਕਰੋ, ਮੈਨੂੰ ਕੀ ਆ। ਪਰ ਜੇ ਹੁਣੇ ਮੈਨੂੰ ਜਾਂ ਮੇਰੀ ਮਾਂ ਨੂੰ ਕੁਝ ਬੋਲੀ ਨਾ, ਤਾਂ ਫਿਰ ਦੇਖ ਲੈ, ਇਹਨੂੰ ਮੈਂ ਇਹੋ ਜਿਹਾ ਜਵਾਬ ਦਊਂਗੀ ਨਾ ਜਿਹੜਾ ਇਹਨੇ ਮੈਨੂੰ ਕਦੇ ਬੋਲਣਾ ਵੀ ਨਹੀਂ। ਦੇਖਿਆ ਮੈਂ ਚਾਹ, ਮੈਂ ਤਾਂ ਐਂ ਜੀ ਕਰਦਾ ਚਾਹ ਜੀ ਨਾ ਇਹਦੇ ਵਿੱਚ ਕੁਝ ਪਾ ਕੇ ਦੇ ਦਾਂ ਇਹਨੂੰ, ਕਿੰਨੇ ਕੁ ਦਿਨ ਜਾਨ ਖਾਊਗੀ ਇੱਥੇ ਇਹ।
ਨਵੀਂ ਆਈ ਇੱਕ ਥਾਰ ਵੇ ਜੱਟਾ, ਮਹਿੰਦਰਾ ਦੇ ਵਿੱਚ ਕਿਹੜਾ ਮਾਰੋ ਏ ਜੱਟਾ।
ਬਾਈ।
ਯਾਰ ਇਹ ਕਿੱਧਰੋਂ ਆ ਗਿਆ?
ਆ ਗੱਲ ਸੁਣੀ ਬਾਈ।
ਇਹ ਅੱਡ ਪਾਰਟੀ ਮੰਗੂਗਾ। ਹਾਂ।
ਕੀ ਹਾਲ ਆ ਬਾਈ?
ਠੀਕ ਹੈ, ਵਧੀਆ, ਤੂੰ ਦੱਸ।
ਕਿੱਧਰ ਆਣ ਲੱਗਿਆ, ਦਿਖਦਾ ਹੀ ਨਹੀਂ ਅੱਜ ਕੱਲ।
ਕਿਤੇ ਨਹੀਂ, ਬਸ ਮਹਿੰਦਰਾ 'ਚ ਗਏ ਹੋਏ ਸੀ, ਅੱਜ ਹੀ ਆਏ ਆ।
ਅੱਛਾ, ਨਵੀਂ ਲੈ ਲਈ ਲੱਗਦਾ ਹੈ।
ਆਹੋ, ਨਵੀਂ ਲੈ ਲਈ ਝੋਟੀ।
ਚੱਲ ਵਧਾਈਆਂ ਹੁਣ ਬਾਈ।
ਉਹਦਾ ਹੋਵੇ ਰੱਬ ਤੈਨੂੰ ਜਾ ਲਿਆ ਜਮਾ, ਤਾਂ ਹੀ ਤਾਂ ਲਿਆ।
ਜਹਾਜ਼ ਹੀ ਹੈ ਨਾ। ਉਹ ਪੂਰਾ ਰੋਹ ਪੈਂਦਾ ਹੈ ਨਾ, ਸਿਰਾ ਲੱਗਦੀ ਆ। ਚੱਲ ਵਧੀਆ ਹੋਇਆ।
ਆਹ ਆ ਜਾ ਇੱਧਰ ਹੁਣ, ਤੂੰ ਨਜ਼ਰ ਨਾ ਲਾ ਦੀ।
ਨਾ ਨਾ, ਨਜ਼ਰ ਤਾਂ ਕਾਹਨੂੰ ਲਾਉਂਦੇ ਆ, ਖੁਸ਼ੀ ਤਾਂ ਹੁੰਦੀ ਆ, ਭਰਾ ਨੇ ਲੈਤੀ ਆ।
ਹੋਰ? ਆਹੋ, ਖੁਸ਼ੀ ਤਾਂ ਹੈਗੀ ਐ। ਕਿਵੇਂ ਗੇੜਾ ਮਾਰਿਆ?
ਮੈਂ ਤਾਂ ਬਸ ਇੱਧਰ ਚੱਲਿਆ ਸੀਗਾ, ਉਹ ਤੈਨੂੰ ਦੇਖ ਲਿਆ, ਮੈਂ ਗੱਡੀ ਸਾਫ਼ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਖੜ ਜੀਏ ਦੋ ਮਿੰਟ।
ਹੂੰ ਚਾਹ ਹੁੰਦਾ ਹੀ ਆ ਫਿਰ ਨਵੀਂ ਨਵੀਂ ਦਾ, ਤਾਂ ਕਰਕੇ ਗੱਡੀ ਸਾਫ਼ ਕਰਨ ਲੱਗ ਗਏ ਆਪਾਂ।
ਹਾਂ, ਨਹੀਂ ਨਹੀਂ, ਜ਼ਰੂਰੀ ਆ ਬਈ, ਫਿਰ ਸਮਾਈ ਤਾਂ ਰੱਖਣੀ ਆ।
ਵੀਹ ਲੱਖ ਲਾਤਾ।
ਹੋ ਠੀਕ ਹੋ?
ਹਾਂ ਹਾਂ ਵਧੀਆ ਵਧੀਆ, ਤੂੰ ਦੱਸ।
ਵਧੀਆ ਵਧੀਆ ਬਈ। ਇੱਕ ਮੈਂ ਐਂ ਕਹਿੰਦਾ ਸੀ ਤੈਨੂੰ, ਉਹ ਦੇਖ ਲੈ ਆ ਬੂਟੇ ਦੀ ਘਰ ਵਾਲੀ, ਪਤਾ ਨਹੀਂ ਤਾਂ ਲੜ ਲੁੜ ਕੇ ਗਈ ਸੀ ਬਈ, ਪਤਾ ਨਹੀਂ ਕਿਵੇਂ ਰੋਜ਼ ਚੀਂ ਚਿੰਗ ਚਿੰਗਾੜਾ ਪੈਂਦਾ ਸੀ ਹੈ ਤੇ ਬਾਗੀ।
ਹਾਂ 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 ਹੂੰ ਯਾਰ ਉਹਨਾਂ ਦੀ ਤਾਂ ਬਣਦੀ ਬਹੁਤ ਸੀ ਆਪਸ ਚ, ਬਾਗੀ ਲੜਕੇ ਹੁਣ।
ਹਾਂ ਤੇ ਦੇਖ ਲੈ ਬਾਗੀ, ਪਤਾ ਨਹੀਂ ਤਾਂ ਤਲਾਕ ਤਲੂਕ ਹੋ ਗਿਆ, ਪਤਾ ਨਹੀਂ ਲੜ ਕੇ ਗਈ ਆ ਬਈ, ਰੱਬ ਹੀ ਜਾਣਦਾ ਜਾਂ ਉਹਨਾਂ ਨੂੰ ਪਤਾ ਹੁਣ।
ਹੂੰ। ਕੋਈ ਗੱਲ ਹੋਈ ਹੋਊ ਵਿੱਚੋਂ, ਐਵੇਂ ਕਾਹਨੂੰ, ਮੈਨੂੰ ਲੱਗਦਾ ਦਾਜ ਦੂਜ ਮੰਗਦੇ ਸੀਗੇ ਉਹ। ਮੈਨੂੰ ਵਿੱਚੋਂ ਗੱਲ ਸੁਣ ਚ ਆਈ ਸੀਗੀ, ਜਿਹੜੀ ਆਪਾਂ ਗੱਡੀ ਲਿਆਂਦੀ ਆ ਇਹਦੇ ਨਾਲ ਦੀ ਗੱਡੀ ਮੰਗਦੇ ਸੀਗੇ।
ਅੱਛਾ। ਹਾਂ, ਥਾਰ।
ਹਾਂ, ਬੂਟਾ ਦੇਖਣ 'ਚ ਤਾਂ ਊਂ ਲੱਗਦਾਗਾ, ਪਰ ਰਾਤ ਦਿਨ ਰਾਤ ਨਾ ਤੁੰਨੀ ਜਾਂਦੇ ਸੀ ਉਹਨੂੰ ਵੀ ਗੱਡੀ ਲੈ ਕੇ ਆ, ਗੱਡੀ ਲੈ ਕੇ ਆ, ਗੱਡੀ ਲੈ ਕੇ ਆ।
ਹਾਂ ਅੱਛਾ।
ਇਸ ਗੱਲ ਪਿੱਛੇ ਨਾ ਕੋਈ ਗੱਲਬਾਤ ਕੀ ਹੋਵੇ, ਤੈਨੂੰ ਗੱਲ ਤਾਂ ਪਤਾ ਹੀ ਹੋਊ ਕੋਈ ਨਾ ਕੋਈ।
ਨਾ ਨਾ ਗੱਲ ਦਾ ਤਾਂ ਨਹੀਂ ਪਤਾ ਯਾਰ, ਕੀ ਕਹਿ ਸਕਦੇ ਆ, ਮੈਨੂੰ ਤਾਂ ਇੰਨਾ ਪਤਾ ਵੀ ਬਾਗ ਬੂਗ ਗਈ।
ਹਾਂ ਬਾਕੀ ਚੱਲ ਛੱਡ ਯਾਰ, ਆਪਾਂ ਕੀ ਲੈਣਾ। ਤੂੰ ਵੀ ਘੱਟ ਧਿਆਨ ਦਿਆ ਕਰ ਐਵੇਂ ਲੋਕਾਂ ਦੇ ਘਰਾਂ 'ਚ ਝਾਤੀਆਂ ਆਈਆਂ ਵੱਧ ਮਾਰਦਾ ਤੂੰ।
ਹਾਂ ਇਹ ਤਾਂ ਹੈ। ਉਹ ਆਪਾਂ ਤਾਂ ਕਾਹਨੂੰ, ਨਹੀਂ ਨਹੀਂ ਉਹ ਆਪਾਂ ਤਾਂ ਕਾਹਨੂੰ ਧਿਆਨ ਦਿੰਨੇ ਆ, ਪਤਾ ਕੀ ਗੱਲ ਆ ਬਈ, ਆਏ ਆ ਹੁਣ ਗੁਆਂਢ ਮੱਥੇ ਆ, ਚੱਲ ਪਤਾ ਤਾਂ ਲੱਗਦਾ ਹੀ ਆ ਕੀ ਹੋਈ ਜਾਂਦਾ ਕੀ ਨਹੀਂ।
ਹਾਂ ਹਾਂ ਪਤਾ ਤਾਂ ਲੱਗਦਾ, ਪਰ ਫਿਰ ਵੀ ਯਾਰ ਪਤਾ ਕੀ ਹੈ, ਅਗਲਾ ਐਂ ਕਹਿੰਦਾ ਵੀ ਸਾਡੀ ਗੱਲ ਇੱਧਰ ਕਰਤੀ ਉੱਧਰ ਕਰ। ਚੱਲ ਹੁਣ ਮੈਂ ਤਾਂ ਕਿਸੇ ਕੋਲੇ ਨਹੀਂ ਗੱਲ ਕਰਦਾ, ਠੀਕ ਹੈ,
ਨਾ ਨਾ ਆਪਾਂ ਤਾਂ ਉਹ ਫਿਰ ਆਪਣੀ ਤਾਂ ਭਰਾਵਾਂ ਵਾਲੀ ਗੱਲ ਆ, ਆਪਣੀ ਤਾਂ ਇੱਕ ਗੱਲ ਆ।
ਉਹੀ ਤਾਂ ਗੱਲ ਆ। ਮੈਂ ਹੁਣ ਕਈ ਗੱਲਾਂ ਤੂੰ ਮੈਨੂੰ ਵੀ ਦੱਸੀਆਂ ਯਾਰ, ਮੈਨੂੰ ਤਾਂ ਚੱਲ ਯਕੀਨ ਆ ਤੇਰੇ ਤੇ, ਤੂੰ ਕਾਹਨੂੰ ਗੱਲ ਕਰਦਾ। ਪਰ ਗੱਲ ਐ ਆ ਵੀ ਅੱਗੇ ਦੀ ਅੱਗੇ ਗੱਲ ਵੱਧ ਜਾਂਦੀ ਆ, ਠੀਕ ਹੈ। ਉਦੋਂ ਬਾਅਦ ਕੱਲ ਨੂੰ ਬੂਟਾ ਤੇਰੇ ਗਲ ਪੈ ਗਿਆ, ਠੀਕ ਹੈ, ਮਾੜੀ ਮਾੜੀ ਗੱਲ ਪਿੱਛੇ ਕਿਸੇ ਕੋਲੇ ਹੋਰ ਨਾ ਗੱਲ ਕਰੀ।
ਉਹ ਆਪਾਂ ਉਹ ਨਾ ਨਾ ਬਈ ਆਪਾਂ ਤਾਂ ਕਾਹਨੂੰ ਕਰਦੇ, ਤੈਨੂੰ ਪਤਾ ਤੇਰੇ ਕੋਲੇ ਭਾਵੇਂ ਕਰ ਲਈਏ ਜੇ ਕਰ ਲਈਏ, ਊਂ ਤਾਂ ਆਪਾਂ ਤੈਨੂੰ ਪਤਾ ਕਿਹਨੂੰ ਬੁਲਾਉਂਦੇ ਆ, ਫਾਲਤੂ ਬੁਲਾਉਂਦੇ ਹੀ ਨਹੀਂ।
ਹੂੰ
ਨਾਲੇ ਆਪਾਂ ਨੂੰ ਤਾਂ ਕੀ ਲੋੜ ਆ ਬਈ ਗੱਲ ਕਰਨ ਦੀ।
ਆਹੋ ਇਹ ਤਾਂ ਗੱਲ ਹੈਗੀ ਐ। ਹਾਂ ਹਾਂ
ਚੱਲ ਠੀਕ ਆ ਬਈ, ਮੈਂ ਤਾਂ ਫਿਰ ਤੈਨੂੰ ਗੱਲ ਹੀ ਦੱਸਣ ਆਇਆ ਸੀ।
ਹੈ
ਆਏ ਆ ਚੱਲ ਹੁਣ ਤੇਰੇ ਕੋਲੇ ਗੱਲ ਕਰਤੀ, ਰੋਟੀ ਜੀ ਹਾਜ਼ਮ ਆ ਜੂਗੀ।
ਇਹ ਨਵੀਨ ਕਿਵੇਂ ਬੈਠਾ ਲਾਡੀ ਕੋਲੇ?
ਤੇਰਾ ਆਹੋ ਉਹ ਤਾਂ ਗੱਲ ਤੇਰੀ ਠੀਕ ਆ, ਪਰ ਮੈਂ ਤੈਨੂੰ ਐ ਕਹਿੰਦਾ ਗੱਲ ਗਾਂਹ ਦੀ ਗਾਂਹ ਹੋ ਜਾਂਦੀ ਹੈ, ਤੈਨੂੰ ਕਈ ਵਾਰੀ ਸਮਝਾਈ ਹੈ ਗੱਲ, ਫਿਰ ਗੱਲ ਵੱਧ ਜੂਗੀ, ਰਹਿ ਨਹੀਂ ਦੇ, ਤੂੰ ਵਗ ਜਾ ਯਾਰ ਜਾ।
ਉਹ ਨਾ ਨਾ ਚੱਲ ਕੋਈ ਗੱਲ ਨਹੀਂ ਬਈ, ਠੀਕ ਆ ਫਿਰ।
ਆਹੋ
ਉਹ ਆਏ ਸੀ ਮੈਂ ਕਿਹਾ ਚੱਲ ਗੋਲਾ ਜਿਹਾ ਬਣਿਆ ਪਿਆ ਸੀ ਢਿੱਡ 'ਚ, ਸੈੱਟ ਹੋ ਜਾਊਗਾ।
ਗੋਲੇ ਤਾਂ ਨਾ ਇਹ ਭੈੜੇ ਹੁੰਦੇ ਆ, ਇਹ ਤੈਨੂੰ ਪਤਾ ਨਹੀਂਗਾ। ਜਿਹੜਾ ਬੰਦਾ ਕਿਸੇ ਦੀ ਗੱਲ ਕਰਦਾ ਚੱਬ ਕੇ ਗੱਲ ਕਰੇ, ਹੱਸ ਕੇ ਗੱਲ ਕਰੇ, ਉਹ ਬੰਦਾ ਮਾੜਾ ਬਹੁਤ ਹੁੰਦਾ, ਉਹ ਬੰਦੇ ਨਾਲ ਯਾਰੀ ਨਹੀਂ ਰੱਖਣੀ ਚਾਹੀਦੀ। ਮੈਨੂੰ ਮੇਰੀ ਮਾਂ ਨੇ ਸਮਝਾਈ ਹੈ ਗੱਲ ਇਹ।
ਓਹੋ ਯਾਰ ਭਾਈਆਂ ਤੂੰ ਮੇਰਾ ਲਾਡੀ ਐਂ ਕਿਉਂ ਕਰਦਾ ਹੁੰਨਾ?
ਉਹ ਚੱਲ ਠੀਕ ਹੈ, ਚੰਗਾ, ਮੈਂ ਗੱਡੀ ਸਾਫ਼ ਕਰ ਲਾਂ।
ਚੱਲ ਠੀਕ ਆ, ਤੇਰੇ ਕੋਲ ਹੀ ਆਇਆ ਸੀ ਮੈਂ ਤਾਂ।
ਚੰਗਾ ਚੰਗਾ।
ਚੰਗਾ।
ਆਹੋ।
ਮੈਂ ਤਾਂ ਇਹਨੂੰ ਬੋਲ ਬੋਲ ਕੇ ਸਿਰ ਦੁਖਣ ਲਾਤਾ। ਮੈਂ ਕੀ, ਮੈਂ ਤਾਂ ਅੱਜ ਘਰੇ ਰਹਿ ਗਈ, ਮੈਂ ਤਾਂ ਆਪ ਕਾਲਜ ਟੱਪ ਜਾਂਦੀ। ਆਪ ਤਾਂ ਦੋਨੇ ਜਣੇ ਉੱਧਰ ਟੱਪ ਗਏ, ਇੱਥੇ ਮੈਨੂੰ ਸ- ਗੱਲ ਸਿਆਪਾ ਪਾ ਰੱਖਿਆ ਇਹਦਾ, ਕਦੇ ਆਹ ਚੀਜ਼ ਫੜਾ, ਕਦੇ ਉਹ ਚੀਜ਼ ਫੜਾ। ਇਹਨਾਂ ਤਾਂ ਨਾ ਮੇਰੀ ਸੱਸ ਨੀ ਤੰਗ ਕਰਦੀ ਜਿੰਨਾ ਇਹ ਤੰਗ ਕਰਨ ਆ ਗਈ ਮੈਨੂੰ ਇੱਥੇ। ਫੋਨ ਨਾ ਕਰਾਂ, ਕਦੋਂ ਕੁ ਆਉਣਗੇ ਪੁੱਛਾਂ। ਜਾ ਕੇ ਬਹਿ ਜਾਂਦੇ ਜਿੱਥੇ ਜਾ ਕੇ ਬਹਿ ਜਾਂਦੇ ਨੇ। ਪਤਾ ਨਹੀਂ ਫੋਨ ਚੱਕੂਗੇ ਕਿ ਨਹੀਂ। ਹੈ- ਹੈਲੋ ਹੈਲੋ, ਕਿਵੇਂ ਮੰਮੀ?
ਹੈਲੋ ਹੈਲੋ। ਠੀਕ ਹੈ ਪੁੱਤ, ਵਧੀਆ, ਤੂੰ ਦੱਸ।
ਵਧੀਆ ਵਧੀਆ। ਉਹ ਹੋ ਗਈ ਰਜਿਸਟਰੀ?
ਅਹ ਨਹੀਂ, ਹਜੇ ਤਾਂ ਲੱਗਣਗੇ ਦੋ ਘੰਟੇ ਸਾਨੂੰ।
ਅੱਛਾ ਕਿ
ਹਾਂ, ਕਿਵੇਂ ਸੀ?
ਠੀਕ। ਉਹ ਨਾ ਦਾਦੀ ਆਈ ਸੀਗੀ।
ਅੱਛਾ, ਦਾਦੀ ਆ ਗਈ?
ਹਾਂਜੀ।
ਅੱਛਾ।
ਤਾਂ ਹੀ ਮੈਂ ਪੁੱਛਦੀ ਸੀ ਵੀ ਕਦੋਂ ਕੁ ਆਉਂਗੇ, ਆ ਜਾਂਦੇ ਤੁਸੀਂ ਘਰੇ।
ਵੇਖ ਪੁੱਤ, ਜਦੋਂ ਕੰਮ ਹੋਇਆ ਉਹਦੀ ਆਵਾਂਗੇ ਨਾ, ਦੋ ਘੰਟੇ ਲੱਗ ਜਾਣਗੇ ਹਜੇ ਸਾਨੂੰ।
ਅੱਛਾ, ਮੈਨੂੰ ਆਏ ਸੀਗਾ ਵੀ ਜੱਸ ਇੱਥੇ ਹੈਗੇ ਸੀ, ਤੁਸੀਂ ਆ ਜਾਂਦੇ। ਮੈਨੂੰ ਤਾਂ ਨਾ ਦਾਦੀ ਤੋਂ ਡਰ ਜਿਹਾ ਲੱਗਣ ਲੱਗ ਗਿਆ, ਦਾਦੀ ਤਾਂ ਗੱਲ ਗੱਲ ਤੇ ਮੈਨੂੰ ਟੋਕ ਦਿੰਦੀ ਆ।
ਕੋਈ ਨੀ ਪੁੱਤ, ਇਹਦਾ ਸੁਭਾਅ ਹੀ ਇਹੋ ਜਿਹਾ ਹੈਗਾ। ਇਹ ਮੂੰਹ ਦੀ ਤਾਂ ਜ਼ਰੂਰ ਬੜਬੋਲੀ ਹੈ, ਪਰ ਦਿਲ ਦੀ ਨੀ ਮਾੜੀ। ਦਿਲੋਂ ਅਗਲੇ ਨੂੰ ਬਾਹਲਾ ਪਿਆਰ ਕਰਦੀ ਆ। ਕੋਈ ਗੱਲ ਨੀ, ਜਿਵੇਂ ਜਿਵੇਂ ਕਹੀ ਜਾਂਦੀ ਉਵੇਂ ਉਵੇਂ ਕਰੀ ਚੱਲ ਇਹਦੇ ਮੂਹਰੇ।
ਮੈਂ ਤਾਂ ਕਰੀ ਜਾਂਦੀ ਆ, ਕਿਹੜੀ ਬੜਬੋਲੀ, ਮੈਂ ਤਾਂ ਗੱਲ ਗੱਲ ਤੇ ਮਿਹਣਾ ਦੇ ਦਿੰਦੀ, ਤੇਰੀ ਮਾਂ ਨੇ ਐ ਨੀ ਸਿਖਾਇਆ, ਤੇਰੀ ਮਾਂ ਨੇ ਉਹ ਨੀ ਸਿਖਾਇਆ। ਹੁਣ ਮੰਮੀ ਮੇਰੀ ਮਾਂ ਬਾਰੇ ਥੋੜੀ ਸੁਣੀ ਜਾਊਂਗੀ ਮੈਂ।
ਚੱਲ ਕੋਈ ਨੀ ਪੁੱਤ, ਆਏਂ ਇਹ ਤਾਂ ਕਹਿੰਦੀ ਹੁੰਦੀ ਹੈ ਤੇ ਸਾਨੂੰ ਵੀ ਕਹਿੰਦੀ ਹੁੰਦੀ ਸੀਗੀ। ਬਾਕੀ ਮੈਂ ਤੈਨੂੰ ਹੋਰ ਦੱਸਦੀ ਆ, ਜਿੰਨੀ ਇਹਦੀ ਗੱਲ ਸੁਣੇਗੀ ਨਾ, ਜਵਾਬ ਨਾ ਦੇਈਂ ਇਹਦੀ ਗੱਲ ਦਾ, ਓਨਾ ਹੀ ਇਹ ਤੇਰੇ ਤੇ ਭੇਜੂਗੀ।
ਹੂੰ।
ਉਹ ਪਿੰਡ ਵਾਲੇ ਨਾ, ਪਿੰਡ ਵਾਲੇ ਤੇਰੇ ਤਾਏ ਦੀ ਨੂੰਹ ਆ ਦੇਖ, ਤੇ ਉਹ ਇਹਦੇ ਤੋਂ ਖਿੱਚਦੀ ਨੀ ਸੀ ਜਮਾਂ ਵੀ।
ਠੀਕ ਹੈ। ਹੂੰ।
ਤੇ ਦੇਖ ਲਾ, ਇਹੋ ਜਿਹਾ ਪਹਿਲਾਂ ਉਹਨੂੰ ਰੁੱਖੀ ਬੋਲਦੀ ਸੀ, ਫਿਰ ਵਧੀਆ ਉਹਨੂੰ ਪਿਆਰ ਨਾਲ ਬੋਲਣ ਲੱਗ ਗਈ। ਫਿਰ ਇਹਨੇ ਇਹਨੂੰ ਰਾਣੀ ਹਾਰ ਕਰਾ ਕੇ ਦਿੱਤਾ। ਇੰਨੀ ਬਣਦੀ ਹੁਣ ਇਹਨਾਂ ਦੀ ਨੂੰਹ ਸੱਸ।
ਮੈਂ ਮੰਮੀ ਮੈਨੂੰ ਤਾਂ ਕੀ ਭਾ ਉਹਦੇ ਰਾਣੀ ਹਾਰ ਦਾ ਕਰਾਇਆ, ਉਹਨੂੰ ਕਰਾਇਆ ਹੈ, ਮਿਲਿਆ ਉਹਨੂੰ ਮਿਲਿਆ, ਫਿਰ ਮੈਂ ਕਿਉਂ ਸੁਣੀ ਜਾਵਾਂ। ਚਲ ਹਾਂ, ਮੈਂ ਤਾਂ ਕੁਝ ਬੋਲੀ ਵੀ ਨਹੀਂ, ਜਿਵੇਂ ਮੈਨੂੰ ਕਹਿੰਦੇ ਮੈਂ ਉਵੇਂ ਕਰੀ ਜਾਂਦੀ ਆ, ਪਰ ਇੰਨੀ ਵੀ ਖਿੱਚ ਖਿੱਚ ਨਹੀਂ ਹੁੰਦੀ ਮੰਮੀ।
ਨਹੀਂ ਪੁੱਤ, ਇਹਦੇ ਕੋਲੇ ਬਥੇਰਾ ਪੈਸਾ ਧੇਲਾ ਹੈਗਾ। ਅਸੀਂ ਤਾਂ ਨਾ ਅੱਜ ਤੀਕਰ ਇਹਦੇ ਮੂਹਰੇ ਸਾਬਤਾ ਸਾਹ ਨਹੀਂ ਭਰਿਆ ਦੋਨਾਂ ਨੇ। ਤੇ ਫੌਜੀ ਸੀਗਾ ਨਾਲੇ ਤੇਰਾ ਦਾਦਾ, ਇਹਦੇ ਕੋਲੇ ਬਥੇਰੇ ਪੈਸੇ ਆ, ਬਥੇਰੀ ਇਹਨੂੰ ਤਨਖਾਹ ਵੀ ਮਿਲਦੀ ਹੈਗੀ ਹਜੇ ਉਹਦੀ ਪੈਨਸ਼ਨ ਤੇ ਸਭ ਕੁਛ ਹੈ।
ਅੱਛਾ। ਅ-
ਤੂੰ ਐਵੇਂ ਨਾ ਇਹਦੇ ਤੋਂ ਖਿਜੀ, ਬਸ ਜੇ ਜਾਏ ਚਾਹ ਪਾਣੀ ਮੰਗੂਗੀ, ਵਧੀਆ ਦੁੱਧ 'ਚ ਪੱਤੀ ਪਾ ਕੇ ਦੇ ਦੀ, ਚੰਗੀ ਰੋਟੀ ਖਵਾ ਦੀ। ਇੰਨੇ ਮੈਂ ਆ ਜਾਊਂਗੀ, ਫਿਰ ਮੈਂ ਸਾਂਭ ਲਊ, ਫਿਰ ਤੈਨੂੰ ਫਿਕਰ ਹੀ ਨਹੀਂ ਰਹਿਣਾ ਕਾਸੇ ਦਾ।
ਹਾਂ ਹਾਂ ਮੰਮੀ, ਉਹ ਤਾਂ ਕੋਈ ਗੱਲ ਨਹੀਂ, ਮੈਨੂੰ ਆਏ ਨਹੀਂ ਹੈਗਾ ਕਿ ਮੈਨੂੰ ਇਹਦੀ ਸੇਵਾ ਕਰਨੀ ਪਊਗੀ। ਕੋਈ ਨਾ, ਮੇਰੀ ਮਾਂ ਵਰਗੀ ਹੈ ਹਨਾ, ਜਿਹੋ ਜਿਹੇ ਤੁਸੀਂ ਉਹੋ ਜਿਹੇ ਮੈਨੂੰ ਇਹ, ਪਰ ਤੁਹਾਨੂੰ ਪਤਾ ਹੀ ਆ।
ਕੋਈ ਨੀ ਪੁੱਤ, ਤੂੰ ਆਨੂੰ ਐਵੇਂ ਆਉ।
ਮੈਂ ਨਾ ਦੇਖੀ ਐਂ ਪੁੱਛ ਲਿਆ, ਮੈਂ ਕਿਹਾ ਚੱਲ ਤੁਹਾਨੂੰ ਫੋਨ ਕੀਤਾ ਹੋਣਾ ਹਨਾ, ਮੈਨੂੰ ਨਾ- ਮੈਂ ਕਿਹਾ ਮੈਂ ਕਿਹਾ ਤੁਸੀਂ ਫੋਨ ਕਰਕੇ ਆਏ ਹੋ, ਲੈ ਮੇਰਾ ਘਰ ਹੈ। ਕਹਿੰਦੀ ਮੈਂ ਆ ਮੈਂ ਫੋਨ ਕਰਨ ਦੀ ਕੀ ਲੋੜ ਹੈ। ਮੈਂ ਕਿਹਾ ਨਹੀਂ ਦਾਦੀ, ਮੈਨੂੰ ਆਏ ਸੀ ਵੀ ਮੈਨੂੰ ਨਾ ਦੱਸਿਆ ਹੋਵੇ ਜੱਸ ਨੇ, ਮੈਂ ਕਿਹਾ ਜੇ ਦੱਸ ਦਿੰਦੇ ਹਨਾ ਵੀ ਮੈਂ ਆਪਦਾ ਚਾਹ ਪਾਣੀ ਪਹਿਲਾਂ ਬਣਾ ਕੇ ਰੱਖਦੀ ਖਾਣ ਪੀਣ ਨੂੰ ਤੁਹਾਡੇ ਵਾਸਤੇ।
ਪੁੱਤ ਕੋਈ ਗੱਲ ਨੀ, ਨਾ ਹੀ ਫੋਨ ਫੋਨ ਤੇ ਇੰਨਾ ਸਾਨੂੰ ਇਹਨੇ ਦੱਸਿਆ ਗਾ। ਊਂ ਇਹਨੂੰ ਨਾ ਚਾਅ ਵਾਲਾ ਹੋ ਜਾਂਦਾ ਜਦੋਂ ਕੋਈ ਚੀਜ਼ ਲੈਣੀ ਹੋਵੇ। ਇਹਨੂੰ ਆਏਂ ਹੋ ਗਿਆ ਆ, ਇਹਨੂੰ ਜ਼ਰੂਰ ਪਤਾ, ਪਰਸੋਂ ਮੇਰੇ ਨਾਲ ਗੱਲ ਹੋਈ ਸੀ ਵੀ ਇਹਨਾਂ ਨੇ ਉਹ ਪਲਾਟਾਂ ਦੀ ਰਜਿਸਟਰੀ ਕਰਵਾਉਣੀ ਹੈ, ਤਾਂ ਕਰਕੇ ਇਹ ਆ ਗਈ। ਤੇ ਇਹਨੂੰ ਮੈਂ ਦੱਸਿਆ ਸੀਗਾ ਵੀ ਅਸੀਂ ਰਜਿਸਟਰੀ ਕਰਵਾਵਾਂਗੇ।
ਅੱਛਾ, ਉਹ ਤਾਂ ਜੀ ਮੈਂ ਤਾਂ ਪੁੱਛ ਲਿਆ ਸੀ, ਉਹ ਤਾਂ ਸ਼ੁਕਰ ਆ ਤੁਸੀਂ ਇੱਧਰ ਵਗ ਗਏ ਹੈਂ, ਮੈਂ ਜੇ ਕਾਲਜ ਵਗ ਜਾਂਦੀ ਫਿਰ ਘਰੇ ਆਪਣੇ ਲੋਕ ਹੁੰਦਾ, ਫਿਰ ਮੁੜਨਾ ਪੈਂਦਾ ਦਾਦੀ ਨੂੰ।
ਨਹੀਂ ਪੁੱਤ, ਇਹਨੂੰ ਆਏ ਨਹੀਂ ਮੁੜਨਾ ਪੈਂਦਾ ਸੀ, ਮੈਂ ਵੀ ਤੈਨੂੰ ਤਾਂ ਹੀ ਛੱਡ ਕੇ ਗਈ ਆਂ ਵੀ ਜਦੋਂ ਕੋਈ ਮੈਂ ਨਹੀਂ ਘਰੇ ਉਦੋਂ ਕੋਈ ਆ ਕਰਨਾ ਜਾਵੇ। ਨਾਲੇ ਆਪਾਂ ਤਾਂ ਕਦੇ ਲੋਕ ਲਾ ਕੇ ਨਹੀਂ ਗਏ ਘਰ ਨੂੰ।
ਹੂੰ।
ਚੱਲ ਕੋਈ ਨਹੀਂ, ਤੂੰ ਨਾ ਬਸ ਜਿਵੇਂ ਜਿਵੇਂ ਇਹ ਕਹਿੰਦੀ ਉਵੇਂ ਇਹਦੇ ਆਖੇ ਲੱਗੀ ਚੱਲ ਤੇ ਆਪੇ ਠੀਕ ਹੋ ਜੂਗੀ ਇਹ। ਬਿੰਦ ਝੱਟ ਹੀ ਐਂ ਕਰਦੀ ਹੁੰਦੀ।
ਠੀਕ ਠੀਕ ਹੈ, ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ, ਆ ਜਾਂਗੇ ਅਸੀਂ ਬਸ ਦੋ ਘੰਟੇ।
ਚਲੋ ਹਾਂ, ਕੋਈ ਨਾ, ਤੁਸੀਂ ਆਪਦਾ ਕੰਮ ਧਿਆਨ ਨਾਲ ਕਰੋ।
ਠੀਕ ਹੈ ਪੁੱਤ। ਹਾਂ, ਇਹਨੂੰ ਰੋਟੀ ਰੋਟੀ ਬਣਾ ਕੇ ਖਵਾ ਦੇ।
ਚੰਗਾ ਮੰਮੀ।
ਚੰਗਾ।
ਖਵਾ ਦੋ ਉਹਨੂੰ ਫੁਲਕੇ ਬਣਾ ਕੇ ਵਿਹਲੀ ਨੂੰ।
ਕਰੀਦਾ ਹੁੰਦਾ ਇੰਨੀ ਚੌੜ ਕਾਹਤੋਂ ਕਰਦੇ ਹੁੰਨੇ? ਬਹਿ ਜਾ ਇੱਥੇ, ਸਿਟ ਸਿਟ।
ਇਹਨੂੰ ਬਾਹਰ ਕੱਢ ਰੱਖੀ ਹੈ ਪਿੰਜਰੇ ਜਿਹੇ ਚੋਂ।
ਤੇ ਹੋਰ ਮੈਂ ਸਾਰਾ ਦਿਨ ਪਿੰਜਰੇ 'ਚ ਹੀ ਰਹਿੰਦੀ ਹੈ, ਮੈਂ ਕਿਹਾ ਚੱਲ ਮਾੜਾ ਜਿਹਾ ਤੁਰ ਫਿਰ ਲਊਗੀ ਬਾਹਰ।
ਚੱਲ ਵਧੀਆ, ਇੱਥੇ ਵਿਹੜੇ 'ਚ ਛੱਡਦਾ ਕਰ, ਉਹ ਪਰਲਾ ਬਾਹਰ ਲਾ ਦਿੰਦੀ।
ਹਾਂ, ਕਿਹੜਾ? ਹਾਂ, ਉਹ ਤਾਂ ਲਾਤਾ ਸੀਗਾ ਬਾਹਰ ਤਾਂ ਮੈਂ।
ਮੈਂ ਤੈਨੂੰ ਇੱਕ ਨਵੀਂ ਗੱਲ ਹੋਰ ਦੱਸਦੀ ਆ।
ਹਾਂ, ਪਰ ਤੂੰ ਮੈਨੂੰ ਐਂ ਦੱਸ, ਜਾਈ ਹੁਣ ਚਾਚੀ ਕੋਲ?
ਜਾ ਆਈ ਮੈਂ ਚਾਚੀ ਕੋਲ ਤੋਂ ਜਾਈ, ਠੀਕ ਹੈ, ਬਸ ਬਾਬਾ ਹੀ ਹੈ, ਦਵਾਈ ਲਈ ਜਾਂਦਾ।
ਕਿਵੇਂ ਆ? ਹਾਂ,
ਤੇ ਨਵੀਨ ਖੜਾ ਸੀ ਲਾਡੀ ਕੋਲੇ।
ਅੱਛਾ ਫਿਰ?
ਹਾਂ, ਤੇ ਮੈਨੂੰ ਐਂ ਜਾਂ ਸ਼ੱਕ ਪਿਆ ਜਿਵੇਂ ਕਿਸੇ ਦੀ ਉਹ ਚੁਗਲੀਆਂ ਕਰੀ ਜਾਂਦਾ ਹੋਵੇ ਕਿਸੇ ਦੇ ਘਰ ਦੀਆਂ।
ਅੱਛਾ, ਨਵੀਨ
ਹਾਂ,
ਉਹ ਆਪਣੇ ਦੂਜੇ ਚ- ਅਹ ਜਿਹੜਾ ਦੂਜੇ ਦਾਦੇ ਕੇ ਹੈਗਾ ਉਹਨਾਂ ਦਾ ਪੋਤਾ।
ਉਹਨਾਂ ਦਾ ਪੋਤਾ ਹੈ। ਹਾਂ, ਤੇ ਮੈਨੂੰ ਹੋਰ ਹੀ ਵਹਿਮ ਜਿਹਾ ਹੋ ਗਿਆ ਉਹਦੀ ਗੱਲ ਸੁਣ ਕੇ ਵੀ ਕਿਤੇ ਕੋਈ ਇਹ ਤਾਂ ਨਹੀਂ ਚੁਗਲੀਆਂ ਲਾਉਂਦਾ ਲਾਡੀ ਨੂੰ।
ਹਾਂ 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 ਹਾਂ। ਨਾ ਆਪਣੇ ਘਰ ਦੀ ਗੱਲ ਕਰੀ ਜਾਂਦੀ ਸੀ, ਕਿਸੇ ਹੋਰ ਦੀ ਗੱਲ ਕਰੀ ਜਾਂਦੀ ਸੀ?
ਘਰ ਦੀ ਨਹੀਂ ਸੁਣੀ, ਜੇ ਆਪਣੇ ਘਰ ਦੀ ਗੱਲ ਕਰਦਾ ਹੁੰਦਾ ਫਿਰ ਤਾਂ ਮੈਂ ਉਹਦੀ ਬੋਲ ਪਾਂਦੀ।
ਹਾਂ ਹਾਂ ਹਾਂ।
ਤੇ ਮੈਨੂੰ ਐਂ ਬਿੜਕ ਜੀ ਪਈ ਵੀ ਜਿਵੇਂ ਕਿਸੇ ਦੀ ਗੱਲ ਕਰਦਾ ਹੋਵੇ, ਮੈਨੂੰ ਨਾਂ ਨਹੀਂ ਸੁਣਿਆ ਕਿਸੇ ਦਾ ਵੀ ਉਹ ਨਾਂ ਕਿਹਦਾ ਲੈਂਦਾ, ਕਿਹਦੀ ਗੱਲ ਕਰਦਾ। ਬਸ ਕਰੀ ਜਾਂਦਾ ਸੀ ਉਹ ਆਏਂ ਉਹ ਆਏਂ ਆਏਂ ਜੇ ਕਰੀ ਜਾਂਦਾ ਸੀ।
ਮੈਂ ਦੱਸੀ ਨੀ ਮੰਮੀ, ਲਾਡੀ ਦੀ ਲਿਹਾਜ਼ ਵੀ ਇਹਦੇ ਨਾਲ ਜ਼ਿਆਦੇ ਆ, ਇਹਦੇ ਕੋਲ ਜ਼ਿਆਦੇ ਖੜਦਾ, ਤੇ ਜੇ ਉਹ ਕਿਸੇ ਹੋਰ ਦੀ ਚੁਗਲੀ ਕਰ ਸਕਦਾ ਤੇ ਉਹ ਆਪਣੇ ਘਰ ਦੀ ਚੁਗਲੀ ਵੀ ਕਰ ਸਕਦਾ।
ਹਾਂ ਹਾਂ, ਐਂ ਤਾਂ ਮੈਂ ਸੋਚਿਆ, ਮੈਂ ਆਉਂਦੀ ਆਉਂਦੀ ਨੇ ਦਿਮਾਗ ਜਿਹਾ ਲਾਇਆ, ਮੈਂ ਕੋਲ ਦੀ ਲੰਘੀ ਚੁੱਪ ਕਰਕੇ, ਮੈਂ ਕਿਹਾ ਚੱਲ ਆਪ- ਮੈਨੂੰ ਕੀ ਲੋੜ ਆ ਬੁਲਾਉਣ ਦੀ ਐਵੇਂ ਗਲੀ 'ਚ।
ਹਾਂ ਹਮ,
ਤੇ ਵੀ ਇਹ ਹੈਗਾ ਚੁਗਲਖੋਰ ਆ ਇਹ ਮੁੰਡਾ,
ਹਾਂ ਮੰਮੀ, ਮੈਨੂੰ ਲੱਗਦਾ ਪੱਕਾ ਚੁਗਲੀਆਂ ਇਹੀ ਕਰਦਾ। ਹਰਪ੍ਰੀਤ ਬਾਰੇ ਪੁੱਠਾ ਸਿੱਧਾ ਬੋਲਣ ਗਏ, ਬਾਹਰ ਹੁੰਦਾ ਤੁਰਿਆ ਫਿਰਦਾ, ਘਰੇ ਤਾਂ ਇਹ ਵੜਦਾ ਨਹੀਂ।
ਉਹੀ ਫਿਰਦਾ ਲੱਟ ਲੱਟ।
ਹਾਂ, ਲੱਟ ਲੱਟ ਕਰਦਾ ਤੇ ਪੱਕਾ ਇਹ- ਇਹਦੀ ਕਰਤੂਤ ਹੈ ਇਹ, ਹੈ ਹੋਰ ਤਾਂ ਕੋਈ ਕਰ ਨਹੀਂ ਸਕਦਾ ਮੰਮੀ, ਨਾਲ ਰਹਿੰਦਾ ਵੀ ਇਹੀ ਹੈ ਲਾਡੀ ਨਾਲ।
ਹਾਂ, ਨਾਲੇ ਲਾਡੀ ਕਿਸੇ ਦੇ ਨਾਂ ਤਾਂ ਜਾਵੇ ਆਵੇ ਨਾ, ਕੋਈ ਐ ਮੁੰਡਾ ਖੜੇ ਬੈਠੇ ਇਹਦੇ ਕੋਲੇ, ਇਹੀ ਜ਼ਿਆਦੇ ਬਸ ਇੱਧਰ ਗਿੜੇ ਗੁੜੇ ਜੇ ਲਾਡੀ ਦੇ ਪਹਿਲਾਂ ਵੀ ਦੇਖੇ ਇੱਕ ਦੋ ਵਾਰ ਇਹਨੇ ਬੁਲਾਇਆ ਲਾਡੀ ਨੂੰ।
ਹਾਂ ਹਾਂ ਹੂੰ ਹਾਂ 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 ਹਾਂ।
ਤੇ ਐਂ ਮੈਨੂੰ ਤਾਂ ਸ਼ੱਕ ਜਿਹਾ ਹੋ ਗਿਆ ਵੀ ਕਿਵੇਂ ਕਰੀਏ ਹੁਣ ਆਪਾਂ।
ਮੈਂ ਤੈਨੂੰ ਐਂ ਕਹਿੰਦੀ ਸੀ, ਫਿਰ ਆਪਾਂ ਇੱਕ ਵਾਰ ਇਹਨੂੰ ਘਰੇ ਬੁਲਾ ਕੇ ਪੁੱਛ ਲੈਨੇ ਆ।
ਹੂੰ, ਕਿਹਨੂੰ?
ਇਹਨੂੰ ਨਵੀਨ ਨੂੰ ਘਰੇ ਬੁਲਾ ਲੈਨੇ ਆ।
ਨਹੀਂ
ਲਾਡੀ ਨੂੰ ਆਪਾਂ ਕੁਛ ਵੀ ਨਹੀਂ ਦੱਸਦੇ, ਨਾ ਲਾਡੀ ਨੂੰ ਆਪਾਂ ਕੁਛ ਪੁੱਛੀਏ, ਕਿਉਂਕਿ ਜੇ ਆਪਾਂ ਲਾਡੀ ਨੂੰ ਕਹਾਂਗੇ ਵੀ ਨਵੀਨ ਗੱਲ ਕਰਦਾ, ਉਹਨੇ ਆਪ- ਸ- ਸਰਾਸਰ ਮੁੱਕਰ ਜਾਣਾ, ਕਹੂਗਾ ਤੁਸੀਂ ਕੀ ਲੈਣਾ।
ਨਾ, ਹਾਂ, ਉਹਨੇ ਕਿੱਥੋਂ ਦੱਸਣਾ।
ਹਾਂ,
ਹਾਂ, ਗੱਲ ਤਾਂ ਤੇਰੀ ਠੀਕ ਹੈ, ਤੇ ਬੁਲਾਵਾਂਗੇ ਕਿਵੇਂ ਫਿਰ ਉਹਨੂੰ?
ਤੂੰ ਜਾ ਕੇ ਆਈ ਉਹਦੇ ਕੋਲ, ਗੱਲੀ ਬਾਤੀ ਜੀ ਕਹਿ ਕੇ ਆਈ ਕਿ ਪੁੱਤ ਆਈ ਮਾੜਾ ਜਿਹਾ ਘਰੇ ਕੰਮ ਸੀ, ਲਾਡੀ ਨਹੀਂ ਹੈਗਾ, ਕਿਸੇ ਬਹਾਨੇ ਨਾਲ ਬੁਲਾਈ, ਫਿਰ ਛੋਤ ਲਾਵਾਂਗੇ।
ਹਾਂ ਹਾਂ, ਮੈਂ ਕਦੋਂ ਗੱਟਾ ਜਿਹਾ-
ਗੱਲ ਤਾਂ ਪੱਕਾ ਇਹੀ ਹੈ ਮਾਂ, ਗੱਲਾਂ ਚੁਗਲੀਆਂ ਤਾਂ ਨਵੀਨ ਹੀ ਕਰਦਾ।
ਮੈਨੂੰ ਵੀ ਸ਼ੱਕ ਪਿਆ ਵੀ ਜਦੋਂ ਇਹ ਲੋਕਾਂ ਦੀਆਂ ਗੱਲਾਂ ਕਰ ਸਕਦਾ ਹੈ, ਹੈਂ, ਤੇ ਆਪਣੇ ਘਰ ਦੀ ਕਿਉਂ ਨਾ ਗੱਲ ਕਰੂਗਾ?
ਹਾਂ
ਕਿਉਂ ਪਤਾ ਨਹੀਂ ਇਹ ਤਾਂ ਆਪਣੀ ਕੁੜੀ ਦੇ ਕਿਉਂ ਮਗਰ ਪੈ ਗਿਆ, ਬਗੈਰ ਮਤਲਬ ਤੋਂ ਹੀ ਗੱਲਾਂ ਕਰੀ ਜਾਂਦਾ ਹੈ।
ਸਹੀ ਗੱਲ। ਮਾਂ ਫਿਰ ਆਪਦੀ ਕੀ ਕੁਛ ਕਰਦੀ ਹੈ, ਹੈਂ ਆਪਦੀ ਕੀ ਕੁਛ ਕਰਦੀ, ਤਾਂ ਹੀ ਤਾਂ ਫਿਰ ਬਗਾਨੀਆਂ ਤੇ ਤੋਹਮਤਾਂ ਲਾਉਂਦੇ ਆ ਵੀ ਸਾਡੀ ਨਾ ਕੋਈ ਕੁਛ ਕਹਿ ਦੇ।
ਫਿਰ ਉਹ ਨਹੀਂ ਨਾ ਪਤਾ। ਹਾਂ ਨਹੀਂ ਪੁੱਤ ਗੱਲ ਸੁਣ, ਅਗਲਾ ਆਪਦੇ ਘਰ ਕਨੀ ਵੇਖਦਾ, ਜਮਾ ਨਹੀਂ ਵੇਖਦਾ ਆਪਦੇ ਘਰ ਕਨੀ, ਦੂਜੇ ਦੀ ਗੱਲ ਪਟਕ ਦੇਣੇ ਕਹਿ ਦਿੰਦਾ।
ਹੂੰ।
ਪਤਾ ਨਹੀਂ ਕਿਉਂ ਐਡੇ ਚੰਦਰੇ ਲੋਕ ਐ। ਹੈਂ?
ਕੋਈ ਨਾ ਤੂੰ ਉਹਦੇ ਕੋਲ ਜਾ ਕੇ ਆਈ, ਉਹਨੂੰ ਘਰੇ ਬੁਲਾ ਕੇ ਲਈ, ਫਿਰ ਉਹਦੀ ਛੋਤ ਲਾਵਾਂਗੇ ਘਰੇ ਆਈ ਦੀ, ਸਾਰਾ ਕੁਝ ਪੁੱਛਾਂਗੇ ਭਾਈ ਤੈਨੂੰ ਦੱਸ ਦਿੱਕਤ ਕੀ ਹੈ, ਸਾਡੀ ਕੁੜੀ ਦੀ ਵਾਰੀ ਵਾਰੀ ਗੱਲ ਕਿਉਂ ਕਰਦਾ ਹੈ, ਹੈਂ ਸਾਡੇ ਘਰੇ ਕਲੇਸ਼ ਕਿਉਂ ਪਾਉਣਾ?
ਕਿਉਂ ਕਰਦਾ, ਤੇਰਾ ਮਤਲਬ ਕੀ ਹੈ? ਹੈਂ?
ਅੱਛਾ ਕੁੜੀ ਦੀ ਗੱਲ ਕਰਦਾ ਕਰਦਾ ਅੱਛਾ ਮੇਰੇ ਬਾਰੇ ਵੀ ਤੂੰ ਕਹਿਣਾ ਪੇਕੇ ਜਾ ਕੇ ਬਹਿ ਗਈ, ਕਿਉਂ ਬਹਿ ਗਈ?
ਹਾਂ ਪੇਕੇ, ਤੇਰਾ ਮਤਲਬ ਕੀ ਹੈ ਪੇਕੇ ਜਾ ਕੇ?
ਹਾਂ
ਤੈਨੂੰ ਪਤਾ ਪੇਕੇ ਜਾ ਕੇ ਲੜ ਕੇ ਗਈ ਹੈ ਕਿ ਊਈਂ ਬੈਠੀ ਹੈ?
ਹਾਂ ਉਹ ਮਾਰੀ ਜਾਂਦਾ, ਇਹ ਤਾਂ ਆਪਣੇ ਵਾਲ ਚ ਕੱਢਣ ਪਾਉਣ ਨੂੰ ਹੈ ਨਹੀਂ ਕੁਛ, ਜਿਹੜਾ ਗੱਲਾਂ ਸੁਣਦਾ।
ਹੈਂ? ਨਹੀਂ ਆਪਦੇ ਤਾਂ ਡੋਲੇ ਹੁੰਦੇ ਨਹੀਂ ਇਹਦੇ, ਦੂਜਿਆਂ ਤੇ ਮੱਚਦਾ।
ਹੂੰ ਹੁੰਦੇ ਆ ਡੋਲੇ, ਹਾਂ, ਇਹਦੇ ਉਹਦੇ ਨੂੰ ਵੀ ਕੁਛ ਨਹੀਂ ਹੁੰਦਾ ਗਾ, ਇਹਦਾ ਡੋਲਾ ਉਹ ਜਿਹੀ ਮਾਂ ਲੁੱਤਲ ਹੈ, ਉਹ ਜਗ੍ਹਾ ਪੁੱਤ ਆ।
ਹੂੰ ਹੂੰ ਹਾਂ ਹਾਂ। ਜਦੋਂ ਮਾਂ ਚੁਗਲਖੋਰ ਹੈ ਫਿਰ ਪੁੱਤ ਕਿਉਂ ਨਾ ਚੁਗਲਖੋਰ ਹੋਊਗਾ?
ਹਾਂ
ਕਿੱਥੇ ਤਾਂ ਧੀ ਪੁੱਤ ਨੂੰ ਵਰਜੇ ਵੀ ਪੁੱਤ ਆਪਾਂ ਕਿਸੇ ਦੀ ਗੱਲ ਨਹੀਂ ਕਰੀ ਹੁੰਦੀ, ਆਪਾਂ ਕੀ ਲੈਣਾ, ਕੋਈ ਕੁਛ ਮਰਜ਼ੀ ਕਰੀ ਜਾਵੇ ਦੇਖ ਲਓ, ਪਰ ਕਿਸੇ ਦੇ ਮੂਹਰੇ ਗੱਲ ਨਾ ਕਰੋ।
ਹੂੰ ਜਦੋਂ ਆਪ ਹੀ ਮਾਂ ਲੋਕਾਂ ਦੀ ਗੱਲਾਂ ਕਰਦੀ ਆ ਜਾ ਜਾ ਘਰੇ ਕਦੇ ਟਿਕੀ ਆ, ਉਹ ਵੀ ਗਲੀਆਂ ਗਲੀਆਂ ਗਾਉਂਦੀ ਆ ਉਹ ਵੀ।
ਹਾਂ ਪਰ ਗੱਲ ਤਾਂ ਉਹੀ ਹੈ ਨਾ ਪੁੱਤ।
ਹੈਂ ਆਪਾਂ ਤਾਂ ਹੁਣ ਮੂੰਹ ਉੱਥੋਂ ਲਾ ਰੱਖੀ ਆ, ਅੱਗੇ ਕਿੰਨਾ ਗੱਲਾਂ ਕਰਦੀ ਸੀ ਤੇਰੇ ਕੋਲ ਆ ਕੇ, ਉਹ ਤੂੰ ਉਹਨੂੰ ਵਾਜਾ ਤਾਂ ਵੀ ਸਾਡੇ ਕੋਲ ਕੋਈ ਗੱਲ ਨਾ ਕਰ।
ਹਾਂ ਮੈਂ ਇਹਦੀ ਹਮ,
ਅੱਛਾ ਗੱਲ ਕਰਕੇ ਮੁੜ ਕੇ ਨਾਮ ਵੀ ਵਿੱਚ ਰੱਖ ਦਿੰਦੀ ਆ।
ਨਾ ਕੋਈ ਨਾ ਗੱਲ ਨਿਕਲਣ ਤੇ ਫਿਰ ਜਾ ਕੇ ਇਹਦੇ ਘਰੇ ਲਾਂਭਾ ਦੇ ਕੇ ਆਊਂ, ਇਹਦੀ ਮਾਂ ਨੂੰ ਵੀ ਕਹਿ ਕੇ ਆਉਂਗੀ ਫਿਰ ਮੈਂ ਤਾਂ ਮੈਂ ਵੀ ਅਸੀਂ ਕਿੰਨਾ ਕੁ ਤੁਹਾਡੀਆਂ ਗੱਲਾਂ ਕਰਦੇ ਆ, ਸਾਡੇ ਮੂੰਹੋਂ ਸੁਣੀ ਆ?
ਹਾਂ ਹਾਂ ਸਹੀ ਗੱਲ ਆ।
ਮੇਰਾ ਪੁੱਤ ਕਿੰਨੀਆਂ ਕਿ ਲਾਡੀ ਊਂ ਹੀ ਨਹੀਂ ਇਹੋ ਜਿਹੀ ਗੱਲ ਸੁਣਦਾ ਕਦੇ ਕਿਸੇ ਦੀ ਨਾ ਕਰੇ।
ਬਸ ਚੱਲ ਆਪਾਂ ਨੂੰ ਐਂ ਤਾਂ ਪਤਾ ਲੱਗ ਗਿਆ ਵੀ ਨਵੀਨ ਗੱਲ ਕਰਦਾ।
ਹਮ,
ਅੱਗੇ ਤੋਂ ਜੇ ਆਪਾਂ ਨਵੀਨ ਨੂੰ, ਮੈਂ ਤਾਂ ਹੀ ਕਹਿੰਦੀ ਅੱਗੇ ਤੋਂ ਕੋਈ ਹੋਰ ਗੱਲ ਨਾ ਕਰੇ, ਆਪਾਂ ਨਵੀਨ ਨੂੰ ਘਰੇ ਬੁਲਾ ਕੇ ਤੇ ਉਹਨੂੰ ਆਪਾਂ ਕੱਗੇ ਵੀ ਭਾਈ ਏਦੂ ਮੁੜ ਕੇ ਜਿਹੜੀ ਗੱਲ ਹੋਣੀ ਸੀ ਹਵਾ ਗਈ, ਏਦੂ ਮੁੜ ਕੇ ਸਾਡੇ ਘਰ ਦੀ ਸਾਡੇ ਕੋਈ ਡੁੱਲੇ ਵਿਗੜੇ ਕੋਈ ਮਰਜ਼ੀ ਹੋਵੇ, ਪਰ ਤੂੰ ਗੱਲ ਲਾਡੀ ਕੋਲ ਕੋਈ ਵਿਦਾ ਚੜਾ ਕੇ ਨਹੀਂ ਕਰਨੀ।
ਹਾਂ ਮੈਨੂੰ ਬਸ ਹਾਂ, ਫਿਰ ਮੈਂ ਇਹ ਕਹਿੰਦੀ ਆ ਵੀ ਲਾਡੀ ਤਾਂ ਹੁਣ ਗਿਆ ਹੋਇਆ ਹੈਂ, ਤੇ ਮੈਂ ਜਾ ਕੇ ਨਾ ਆਵਾਂ ਉਹਨਾਂ ਦੇ ਘਰੇ ਹਨਾ।
ਹਾਂ ਹਾਂ ਸਹੀ ਗੱਲ ਆ, ਜਾਇਆ ਉਹਨੂੰ ਬੁਲਾ ਕੇ ਲਿਆ ਕੇ ਬਹਾਨੇ ਨਾ ਕਿਤੇ ਜਾ ਕੇ ਲੜਨਾ ਪਈ ਕਿਤੇ।
ਹਾਂ ਨਹੀਂ ਲੜਦੀ ਨਹੀਂ ਮੈਂ ਕਦੋਂ ਨਾ, ਉਹ ਗੱਟਾ ਜਿਹਾ ਲਾਡੀ ਭੁੱਲ ਗਿਆ ਪੀਣੇ ਵਾਲਾ ਕਣਕ ਵਾਲਾ, ਤੇ ਉਹ ਮਾੜਾ ਜਿਹਾ ਸਿੱਟਿਆ, ਸਾਡੇ ਸਾਈਕਲ ਖੜਾ ਹੈ ਹੈਂ, ਐਂ ਕਹਿ ਦੂੰ।
ਹਾਂ ਹਾਂ ਖੜਾ ਹਾਂ ਸਕੂਟਰੀ ਕਹਦੀ ਸਕੂਟਰੀ ਖੜੀ ਆ।
ਹਾਂ ਜਾਂ ਸਕੂਟਰੀ ਤੇ ਸਿੱਟਿਆ ਜਾਂ ਸਾਈਕਲ ਤੇ, ਭਾਈ ਕਾਸੇ ਤੇ ਸਿੱਟਿਆ, ਐਂ ਬਹਾਨੇ ਨਾ ਆਊਗਾ, ਉਹ ਨਹੀਂ ਆਉਣਾ।
ਹਾਂ ਜਾ ਹਾਂ ਤੂੰ ਐਂ ਕਰ ਹਜੇ ਪਹਿਲਾਂ ਚਾਹ ਚੂ ਪੀ, ਹਜੇ ਤਾਂ ਚਾਹ ਚੂ ਪੀ ਕੇ ਫੇਰ ਜਾਈ।
ਹੈਂ, ਹੈਂ। ਹਾਂ ਹਜੇ ਤਾਂ ਮੈਂ ਠਹਿਰ ਕੇ ਹਾਂ। ਚੰਗਾ ਫਿਰ।
ਹਾਂ ਮੈਂ ਚਾਹ ਬਣਾ ਕੇ ਲਿਆਉਣੀ, ਇੱਥੇ ਬਹਿ ਜਾ ਧੁੱਪੇ, ਅੰਦਰ ਤਾਂ ਠੰਡ ਲੱਗਦੀ ਆ। ਮੈਂ ਤਾਂ ਵਧੀਆ ਇੱਥੇ ਬੈਠੀ ਆ।
ਹੋਰ ਊਂ ਤਾਂ ਅੱਜ ਦਾ ਹਾਂ ਨਹੀਂ ਆ ਮੀਂਹ ਜਿਹਾ ਕੀ ਪੈ ਗਿਆ, ਗੜੇ ਜੇ ਪੈ ਗਏ ਹਨਾ, ਠੰਡ ਹੋ ਗਈ।
ਉਰੇ ਆ ਸ਼ੰਨੋ, ਤੇ ਹੋਰ ਉਹ ਦੇਖ ਰੇਤਾ ਖਾਈ ਜਾਂਦੀ।
ਹਾਂ ਇੰਨਾ ਕਿੰਨਾ ਕੁ ਖਾਂਦੀ ਹੈ ਰੇਤਾ ਸਿੱਟਦੇ ਆ।
ਸ਼ੰਨੋ ਇੱਧਰ ਆ, ਇੱਧਰ ਆ, ਇੱਧਰ ਆ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਸੀ ਆ ਜੀ ਆ ਜੀ ਆ ਜੀ ਇੱਧਰ ਆ ਜੀ ਆ ਜੀ ਆ ਜੀ ਆ ਜੀ ਆ ਜੀ।
ਲੈ ਆ ਜਾ ਆ ਜਾ ਪੁੱਤ, ਇਹਨੂੰ ਸਾਰਾ ਦਿਨ ਪਿੰਜਰੇ 'ਚ ਨਾ ਰੱਖਿਆ ਕਰੋ। ਚੱਲ ਹਾਂ
ਚੱਲ ਖੇਡ ਲੈ ਇੱਥੇ, ਚੱਲ ਮੈਂ ਲੈ ਆਉਣੀ ਚਾਹ ਬਣਾ ਕੇ।
ਚੱਲ ਹੁਣ ਤਾਂ ਵੇਖ ਲਿਆ, ਸ਼ੱਕ ਤਾਂ ਮੈਨੂੰ ਹੋ ਗਿਆ ਵੀ ਇਹੀ ਗੱਲ ਕਰਦਾ, ਪਰ ਜਦੋਂ ਘਰੇ ਬੁਲਾ ਲਿਆ ਫਿਰ ਪੂਰਾ ਹੀ ਪਤਾ ਲੱਗ ਜੂਗਾ ਵੀ ਕੀ ਕਹਿੰਦਾ ਕੀ ਨਾ। ਮਨਿੰਦਰ ਨੂੰ ਕਹੂੰਗੀ ਤਾੜ ਕੇ ਪੁੱਛੀ ਇਹਨੂੰ, ਮੇਰੇ ਮੂੰਹ ਤੇ ਤਾਂ ਮਿਣ ਮਿਣ ਕਰਦਾ ਤੇ ਇੱਥੋਂ ਥੋੜਾ ਜਿਹਾ ਡਰਦਾ।